ਦੇ ਵਿੱਚ ਮੈਂ ਤੁਹਾਨੂੰ ਸਾਰੀ ਇੱਕ ਕਹਾਣੀ ਦੱਸਦਾ। ਕਾਫੀ ਟਾਈਮ ਪਹਿਲਾਂ ਮੈਂ ਇਹ ਚੀਜ਼ ਨੂੰ ਮਹਿਸੂਸ ਕਰਿਆ ਕਿ ਜੋ ਇਹ ਪੰਜਾਬ ਦੇ ਵਿੱਚ ਹੋ ਰਿਹਾ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਮਾੜਾ ਹੋ ਰਿਹਾ। ਪੰਜਾਬ ਨੂੰ ਹੋਰ ਨਹੀਂ ਹੋਰ ਹੀ ਪਾਸੇ ਨੂੰ ਲੈ ਕੇ ਜਾਇਆ ਜਾ ਰਿਹਾ। ਇਸ ਕਰਕੇ ਨਾ ਮੈਂ ਯੂਰਪ ਦੇ ਵਿੱਚ ਗਿਆ, ਜਿਹੜਾ ਕਿ ਆਹ ਸਾਡਾ ਇੱਥੇ ਚੱਲ ਰਿਹਾ ਕੰਮ ਪਖੰਡ। ਮੈਂ ਯੂਰਪ ਦੇ ਵਿੱਚ ਜਾ ਕੇ ਮੇਰੀ ਵੀਡੀਓ ਵੀ ਮੈਂ ਪਾਈ ਸੀਗੀ। ਮੈਂ ਸਾਰੀਆਂ ਚਰਚਾਂ ਦੇ ਵਿੱਚ ਗਿਆ, ਘੱਟੋ ਘੱਟ ਜਿਹੜੇ ਟੌਪ ਦੀਆਂ ਚਰਚਾਂ ਨੇ ਮੈਂ ਉਹ ਸਾਰੀਆਂ ਚਰਚਾਂ ਦੇ ਵਿੱਚ ਗਿਆ। ਮੈਂ ਉੱਥੇ ਜਾ ਕੇ ਜਿਹੜੇ ਕਿ ਪਾਦਰੀ ਹੁੰਦੇ ਨੇ, ਜਿਹੜੇ ਉਹ ਚਰਚ ਦੀ ਆਪਣੇ ਜਿਵੇਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇਗੇ, ਉਸ ਤਰ੍ਹਾਂ ਜਿਹੜੇ ਮੇਨ ਹੁੰਦੇ ਉਹਨਾਂ ਨੂੰ ਜਾ ਕੇ ਮੈਂ ਮਿਲਿਆ। ਉਹਨਾਂ ਨੂੰ ਜਦੋਂ ਮੈਂ ਜਾ ਕੇ ਪੂਰੀ ਘਟਨਾ ਚੀਜ਼ਾਂ ਦਿਖਾਈਆਂ, ਉਹ ਕਹਿੰਦੇ ਜਿਹੜਾ ਤੁਹਾਡੇ ਪੰਜਾਬ ਦੇ ਵਿੱਚ ਹੋ ਰਿਹਾ ਬਹੁਤ ਵੱਡੀ ਪੱਧਰ ਤੇ ਪਖੰਡ ਹੋ ਰਿਹਾ, ਜਿਹੜਾ ਇਹ ਲੋਕਾਂ ਨੂੰ ਆਪਣੇ ਪਾਸੇ ਨੂੰ ਲੈ ਕੇ ਜਾ ਰਹੇ ਨੇਗੇ। ਇਹ ਜਿਹੜੇ ਜਾਲੀ ਪਾਸਟਰ ankur narula ਵਰਗੇ, ਇੱਥੇ ਮੈਂ ਦੋ ਤਿੰਨ ਉਹ ਵੀ ਬੁਲਾਏ ਹੋਏ ਨੇ ਜਿਨ੍ਹਾਂ ਨੇ ਠੱਗਿਆ ਹੋਇਆ ਇਹਨਾਂ ਨੂੰ, ਮੈਂ ਉਹ ਵੀ ਬੁਲਾਏ ਨੇ, ਸ਼ਾਇਦ ਆ ਜਾਣ। ਮੇਰੇ ਕੋਲੇ ਘਰੇ ਆਏ ਸੀਗੇ, ਮੇਰਾ ਅੱਜ ਬੁੱਧਵਾਰ ਦਾ ਦਿਨ ਸੀਗਾ, ਜਦੋਂ ਮੈਨੂੰ ਪਤਾ ਲੱਗਿਆ ਵੀ ਇੱਥੇ ਇਹ ਪ੍ਰੋਗਰਾਮ ਹੋ ਰਿਹਾ, ਮੈਂ ਆਪਣਾ ਉਹ ਘਰੋਂ ਮੇਰੇ ਲੋਕ ਮਿਲਣ ਆਉਂਦੇ ਨੇ, ਮੈਂ ਉਹਨੂੰ ਛੱਡ ਕੇ ਇੱਥੇ ਆਇਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਪਖੰਡਵਾਦ ਹੋ ਰਿਹਾ, ਇਹਨੂੰ ਸਾਡੀਆਂ ਸਰਕਾਰਾਂ ਬੜਾਵਾ ਦੇ ਰਹੀਆਂ ਨੇਗੀਆਂ। ਇਹ ਜਾਲੀ ਪਾਸਟਰ ਲਿਆ ਕੇ ਇੱਥੇ ਸਭ ਕੁਝ ਜਿਹੜਾ ਕੀਤਾ ਜਾ ਰਿਹਾ, ਇਹਨਾਂ ਨੇ ਨੱਥ ਪਾਉਣੀ ਬੜੀ ਜ਼ਰੂਰੀ ਹੈ। ਮੈਂ ਸਾਰੇ ਹੀ ਧਰਮਾਂ ਦੇ ਲੋਕ ਬੜੇ ਸਤਿਕਾਰਯੋਗ ਨੇਗੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਪੰਜਾਬ ਦੇ ਵਿੱਚੋਂ ਜਿਹੜਾ ਵੀ ਇਹ ਪਖੰਡ ਦੀ ਜੜ ਪੱਟਣੀ ਪੈਣੀ ਆ। ਹਰ ਇੱਕ ਕੋਈ ਕਹਿੰਦਾ ਮੈਂ ਇਲਾਜ ਕਰ ਦਿੰਦਾ, ਜਿਹੜੇ ਪਾਸਟਰ ਕਹਿੰਦੇ ਨੇ ਮੈਂ ਇਲਾਜ ਕਰਦਾ, ਮੈਂ ਕਹਿਣਾ ਮੈਂ ਕੈਂਸਰ ਵਾਲੇ ਬੰਦੇ ਲਿਆ ਕੇ ਰੱਖਦਾ। ਅਸੀਂ ਪਰਸੋਂ ਆਪਣੇ ਚੌਥੇ ਆਪਣੇ ਪਿੰਡ ਦੇ ਵਿੱਚ ਕੈਂਸਰ ਦਾ ਪੂਰਾ ਤਗੜਾ ਕੈਂਪ ਲਗਾਇਆ, ਉੱਥੇ ਘੱਟੋ ਘੱਟ 100 ਮਰੀਜ਼ ਕੈਂਸਰ ਦੇ ਨਿਕਲੇ ਨੇ। ਤੇ ਜਿਹੜਾ ਇਹ ਕਹਿੰਦੇ ਨੇ ਅਸੀਂ ਹੱਥ ਲਾ ਕੇ ਇਲਾਜ ਕਰ ਦਿੰਦੇ ਆ, ਮੈਂ ਲਿਆ ਕੇ ਬਿਠਾਉਣਾ ਮੂਹਰੇ ਮਰੀਜ਼ ਕੈਂਸਰ ਦੇ ਇਲਾਜ ਕਰਕੇ ਦਿਖਾਉਣ। ਇਹ ਜਿਹੜਾ ਪਖੰਡ ਆ ਐਡਾ ਵੱਡਾ, ਲੋਕਾਂ ਨੂੰ ਸਾਡਾ ਮਜ਼ਦੂਰ ਭਾਈਚਾਰੇ ਨੂੰ ਇਹ ਗੁੰਮਰਾਹ ਕਰਕੇ ਆਪਣੇ ਵੱਲ ਲੈ ਕੇ ਜਾ ਰਹੇ ਨੇਗੇ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਅਨਪੜ੍ਹ ਲੋਕ ਨੇਗੇ, ਮਜਬੂਰੀਆਂ ਨੇਗੀਆਂ ਵਿਚਾਰਿਆਂ ਦੀਆਂ ਆਪੋ ਆਪਣੀਆਂ, ਇਹ ਪਖੰਡ ਕਰ ਕਰਕੇ ਆਪਣੇ ਵੱਲ ਨੂੰ ਭਰਮਾਈ ਤੁਰੇ ਜਾਂਦੇ ਨੇਗੇ। ਇਹ ਤੁਸੀਂ ਇਹ ਦੇਖੋ ਇਹ ਦੇਸ਼ ਤਰੱਕੀ ਕਿਵੇਂ ਕਰ ਜੂ, ਸਾਡਾ ਪੰਜਾਬ ਤਰੱਕੀ ਕਿਵੇਂ ਕਰੂਗਾ? ਜੇ ਅਸੀਂ ਜਿੱਥੋਂ ਅਸੀਂ ਜਿਹੜੇ ਕਿਹੜੇ ਮਰਜ਼ੀ ਧਰਮ ਦੀ ਗੱਲ ਕਰ ਲਈਏ, ਜੇ ਅਸੀਂ ਕ੍ਰਿਸਚੀਅਨ ਧਰਮ ਦੀ ਗੱਲ ਕਰੀਏ, ਪੂਰੀਆਂ ਚਰਚਾਂ ਦੇ ਵਿੱਚ ਵੱਡਾ ਲਾਊਡ ਸਪੀਕਰ ਆ ਨਾ ਜਿਹੜਾ, ਉਹ ਸਪੀਕਰ ਨਹੀਂ ਲੱਗਦਾ। ਉਹ ਕਹਿੰਦੇ ਵੀ ਜਿਹੜੀ ਪ੍ਰਾਰਥਨਾ ਕਰਨੀ ਆ ਪ੍ਰਮਾਤਮਾ ਦੀ ਸ਼ਾਂਤਮਈ ਨਾਲ ਰਹਿ ਕੇ ਪ੍ਰਾਰਥਨਾ ਕਰੋ। ਇਹ ਵੱਡੇ ਵੱਡੇ ਡੀਜੇ ਵੱਡੇ ਵੱਡੇ ਲਾ ਕੇ ਸਪੀਕਰ ਐਲਸੀਡੀਆਂ ਲਾ ਕੇ ਕਿਹੜਾ ਵਿਖਾਵਾ ਕਰਦੇ ਨੇਗੇ?
ਤੇ ਭਾਨੇ ਬਾਈ, ਜਿਹੜੇ ਪੰਜਾਬ ਬਚਾਓ ਮੋਰਚਾ ਸ਼ੁਰੂ ਹੋਇਆ ਸੀ, ਇਹਨਾਂ ਨੇ ਗੱਲ ਆਖੀ ਕਿ ਕਹਿੰਦੇ ਕਿ ਸਿੱਖਾਂ ਧਰਮ ਦੇ ਲੋਕ ਜਿਹੜੇ ਆ ਉਹ ਜਾ ਕੇ ਉੱਥੇ ਕ੍ਰਿਸਚੀਅਨ ਬਣਦੇ ਪਏ ਆ।
ਛੋਟੇ ਜਿਹੇ ਜਿਹੜੇ ਮਰਜ਼ੀ ਸਵਾਲ ਕਰ ਲਓ, ਇੱਕ ਮੈਨੂੰ ਆਹ ਸਵਾਲ ਮੈਨੂੰ ਹੋਰ ਕੰਪਲੀਟ ਕਰ ਲੈਣ ਦਿਓ।
ਸਵਾਲ ਇਹ ਹੈ, ਹੂੰ ਹੂੰ
ਆਹ ਹੁਣ ਤੁਸੀਂ ਦੇਖ ਲਿਓ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ ਆਪਣਾ ਸ਼ਹੀਦੀ ਦਿਹਾੜਾ ਆਉਣਾ ਹਨਾ, ਇਹ ਵੱਡੀਆਂ ਵੱਡੀਆਂ ਝਾਕੀਆਂ ਕੱਢਣਗੇ। ਇਹ ਕਿਉਂ ਕੱਢਦੇ ਨੇਗੇ ਜੀ? ਇਹ ਉੱਥੇ ਯੂਰਪ ਦੇ ਵਿੱਚ ਤਾਂ ਕੋਈ ਝਾਕੀ ਨਿਕਲਦੀ ਨਹੀਂ ਇਹਨਾਂ ਦੀ। ਯੂਰਪ ਦੇ ਮੈਂ 12-13 ਦੇਸ਼ਾਂ ਦੇ ਵਿੱਚ ਜਾ ਕੇ ਆਇਆ, ਉੱਥੇ ਤਾਂ ਕੋਈ ਝਾਕੀ ਕੱਢਦੇ ਨਹੀਂ ਹੈਗੇ। ਇੱਥੇ ਜਾਣ ਕੇ ਟਕਰਾਅ ਪੈਦਾ ਕਰਨ ਦੇ ਮਾਰੇ, ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦੇ ਮਾਰੇ ਇਹ ਗੱਲ ਕਹਿੰਦੇ ਨੇਗੇ। ਕੀ ਸਵਾਲ ਸੀਗਾ ਬਈ?
ਭਾਨੇ ਬਾਈ, ਸਵਾਲ ਇਹ ਹੈ, ਜਿਸ ਧਰਮ ਦੇ ਲੋਕ ਜਦ ਸਾਡੇ ਇਤਿਹਾਸ 'ਚ ਆ ਕਿ ਇਹ ਪੱਤੇ ਖਾ ਕੇ ਵਿਚਾਰੇ ਨੇ ਗੁਜ਼ਾਰਾ ਕੀਤਾ ਜੰਗਲਾਂ 'ਚ, ਹੁਣ ਉਹ ਗਰੀਬੀ ਤੋਂ ਅੱਕ ਕੇ ਉਹ ਕ੍ਰਿਸਚੀਅਨ ਬਣ ਜਾਣਗੇ ਜੀ?
ਹਾਂਜੀ, ਦੇਖੋ, ਤੁਹਾਨੂੰ ਮੈਂ ਪੂਰੀ ਕੰਪਲੀਟ ਗੱਲ ਕਰਦਾ ਜੀ। ਗੱਲ ਇਹ ਆ ਵੀ ਹਰ ਇੱਕ ਜਿਹੜੀਆਂ ਸਾਡੇ ਲੋਕਾਂ ਦੀਆਂ ਮਜਬੂਰੀਆਂ ਨੇਗੀਆਂ, ਸਾਡੇ ਮਜ਼ਦੂਰਾਂ ਦੀਆਂ ਮਜਬੂਰੀਆਂ ਨੇਗੀਆਂ, ਮੈਂ ਇਹ ਗੱਲ ਨੂੰ ਮਹਿਸੂਸ ਵੀ ਕਰਦਾ। ਮੈਂ ਘੱਟੋ ਘੱਟ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਡੇ ਗਰੀਬਾਂ ਦੇ ਆਪਣਾ ਇਲਾਜ ਕਰਵਾਉਣੇ, ਉਹਨਾਂ ਦੇ ਵਿਆਹ ਕਰਾਉਣੇ ਧੀਆਂ ਦੇ, ਇਹ ਸਾਡੀ ਵੀ ਆਪਣੀ ਕਿਤੇ ਨਾ ਕਿਤੇ ਕਮਜ਼ੋਰੀ ਰਹੀ ਆ।
ਤੁਹਾਨੂੰ ਪਤਾ ਇੱਕ ਸੰਗਠਨ ਸਟਾਰਟ ਕੀਤੀ ਗਈ ਹੈ ਜਿਹੜੀ ਪੰਜਾਬ ਵਿੱਚ ਇਲੀਗਲ ਰਿਲੀਜੀਅਸ ਕਨਵਰਜਨ ਹੋ ਰਹੀ ਹੈ। ਉਹ ਇਲੀਗਲ ਰਿਲੀਜੀਅਸ ਕਨਵਰਜਨ ਨੂੰ ਰੋਕਣ ਵਾਸਤੇ ਅਸੀਂ ਸੰਸਥਾ ਸਟਾਰਟ ਕੀਤੀ ਹੈ ਜਿਹਦਾ ਨਾਮ ਪੰਜਾਬ ਬਚਾਓ ਮੋਰਚਾ ਹੈ। ਜਿਹੜੇ ਧਰਮ ਦੇ ਨਾਮ ਤੇ ਪਖੰਡ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਐਂਟਾਈਸ ਲਿਓਰ ਕਰਕੇ ਜਿਹੜਾ ਉਹਨਾਂ ਦਾ ਧਰਮ ਬਦਲਿਆ ਜਾ ਰਿਹਾ ਹੈ, ਉਹਦੇ ਅਗੇਂਸਟ ਅਸੀਂ ਇਹ ਸੰਸਥਾ ਸਟਾਰਟ ਕੀਤੀ ਹੈ। ਸਾਡੇ ਸਮਰਥਨ ਵਿੱਚ ਅੱਜ ਬਹੁਤ ਜ਼ਿਆਦਾ ਜਿਹੜੀ ਗੁਰੂ ਦੀਆਂ ਫੌਜਾਂ, ਸਿੱਖ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਆਈਆਂ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਹਾਂ। ਤੁਹਾਡਾ ਇੱਥੇ ਆਉਣ ਨਾਲ ਸਿਰਫ ਸਾਡੇ ਮਨਸੂਬੇ ਬੁਲੰਦ ਨਹੀਂ ਹੋਏ, ਬਟ ਸਾਡੀ ਆਵਾਜ਼ ਵੀ ਤੁਸੀਂ ਬੜੀ ਬੁਲੰਦ ਕੀਤੀ ਹੈ ਤੇ ਆਪਾਂ ਸਾਰੇ ਮਿਲ ਕੇ ਪੰਜਾਬ ਵਿੱਚ ਜਿਹੜਾ ਪਖੰਡ ਚੱਲ ਰਿਹਾ, ਉਹਨੂੰ ਪਖੰਡ ਨੂੰ ਆਪਾਂ ਖਤਮ ਕਰਕੇ ਹੀ ਸਾਹ ਲਵਾਂਗੇ, ਠੀਕ ਹੈ ਨਾ? ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਜਿਹੜੀ ਸਾਡੀ ਰੈਲੀ ਦਾ ਮੋਟਿਵ ਦੱਸਣਾ ਚਾਹੁੰਦਾ। ਪੰਜਾਬ ਵਿੱਚ ਬਿਨਾਂ FCRA licence ਦੇ ਕਈ ਇੱਦਾਂ ਦੇ ਆਰਗੇਨਾਈਜੇਸ਼ਨਸ ਤੇ ਇੱਦਾਂ ਦੇ ਲੋਕ ਹੈ ਜਿਹੜੇ ਬਾਹਰੋਂ ਫੰਡਿੰਗ ਲੈ ਰਹੇ ਹੈ। ਉਹ ਫੰਡਿੰਗ ਲਿੱਤੀ ਤਾਂ ਚੈਰੀਟੇਬਲ ਪਰਪਸਿਸ ਵਾਸਤੇ ਜਾ ਰਹੀ ਹੈ ਕਿ ਹਸਪਤਾਲ ਬਣਾਏ ਜਾਣਗੇ, ਓਲਡ ਏਜ ਹੋਮ ਬਣਾਏ ਜਾਣਗੇ, ਲੋਕਾਂ ਦੀ ਸੇਵਾ ਕੀਤੀ ਜਾਏਗੀ, ਲੇਕਿਨ ਇੱਥੇ ਆ ਕੇ ਉਹ ਜਿਹੜੀ ਫੰਡਿੰਗ ਹੈਗੀ ਹੈ ਉਹ ਇਲੀਗਲ ਰਿਲੀਜੀਅਸ ਕਨਵਰਜਨ, ਲੋਕਾਂ ਨੂੰ ਬਹਿਲਾ ਕੇ ਫੁਸਲਾ ਕੇ ਉਹਨਾਂ ਦਾ ਧਰਮ ਬਦਲਣ ਵਾਸਤੇ ਯੂਜ਼ ਕੀਤੀ ਜਾ ਰਹੀ ਹੈ, ਜ਼ਮੀਨਾਂ ਖਰੀਦਣ ਵਾਸਤੇ ਯੂਜ਼ ਕੀਤੀ ਜਾ ਰਹੀ ਹੈ, ਆਪਣੀ ਗੱਡੀਆਂ ਖਰੀਦਣ ਵਾਸਤੇ ਯੂਜ਼ ਕੀਤੀ ਜਾ ਰਹੀ ਹੈ। ਜਿਹੜੀ FCRA licence ਤੋਂ ਬਿਨਾਂ ਇਹ ਬਿਲਕੁਲ ਇਲੀਗਲ ਹੈ। ਇੰਡੀਆ ਦਾ ਜਿਹੜਾ ਲਾਅ ਹੈ FCRA, Foreign Contribution Regulatory Act, ਉਹਦੇ ਅੰਡਰ ਇਹ ਬੜੀ ਕਲੀਅਰ ਸਟਿਪੂਲੇਸ਼ਨ ਹੈ ਕਿ FCRA licence ਦੇ ਬਿਨਾਂ ਕੋਈ ਬੰਦਾ, ਕੋਈ ਆਰਗੇਨਾਈਜੇਸ਼ਨ ਫੋਰਨ ਫੰਡਿੰਗ ਨਹੀਂ ਮੰਗਾ ਸਕਦੀ। ਲੇਕਿਨ ਜਿੱਥੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ankur narula ਜੀ ਦੀ ਚਰਚ ਦੀ ਗੱਲ ਕਰੀਏ, ਬੜੀ ਓਪਨਲੀ ਬਾਹਰੋਂ ਦੀ ਫੰਡਿੰਗਸ ਮੰਗਾਈਆਂ ਜਾ ਰਹੀਆਂ। ਤਾਂ ਉਹਨਾਂ ਦੇ ਆਪਣੇ Facebook ਪੇਜ ਤੇ ਮੈਂ ਤੁਹਾਨੂੰ ਦੱਸ ਰਿਹਾ, ਦੇਖੋ ਜੀ, ਆਹ ਦੇਖੋ, "For sending offering from India only", ਇਹ ਇਹਨਾਂ ਦੀ ਇੰਡੀਆ ਦੀ ਹੈ ਤੇ ਬਾਹਰੋਂ ਭੇਜਣ ਵਾਸਤੇ ਇਹਨਾਂ ਨੇ ਆਪਣੇ ਸਪੈਸ਼ਲ ਬਣਾਈ ਹੈ। ਆਹ ਦੇਖੋ ਜੀ, "For sending funding outside of India", ਇਹ ਬਿਨਾਂ FCRA licence ਦੇ। ਮੈਂ ਸਾਰੇ ਮੀਡੀਆ ਨੂੰ ਤੇ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਇਹ ਪੁੱਛਣਾ ਚਾਹੁੰਦਾ ਕਿ ਬਿਨਾਂ FCRA licence ਦੇ ਇਹ ਬੰਦੇ ਸ਼ਰੇਆਮ ਬਾਹਰੋਂ ਫੰਡਿੰਗ ਮੰਗਾ ਰਹੇ ਹੈ, ਉਹਨੂੰ ਮਿਸਯੂਟਿਲਾਈਜ਼ ਕਰ ਰਹੇ ਹੈ, ਲੋਕਾਂ ਦਾ ਧਰਮ ਪਰਿਵਰਤਨ ਕਰਾ ਰਹੇ ਹੈ, ਆਪਣੇ ਪਰਸਨਲ ਗੇਨ ਕਰ ਰਹੇ ਹੈ। ਈਡੀ ਇਸ ਤੇ ਐਕਸ਼ਨ ਕਿਉਂ ਨਹੀਂ ਲੈ ਰਹੀ? ਠੀਕ ਹੈ ਨਾ? ਕਿ ਕਿਹੜੇ ਲੋਕਾਂ ਦਾ ਪ੍ਰੈਸ਼ਰ ਹੈ ਇਹਨਾਂ ਦਾ ਕਿ ਈਡੀ ਆਪਣਾ ਕੰਮ ਨਹੀਂ ਕਰਦੀ ਪਈ? ਅਸੀਂ ਆਮ ਲੋਕ ਹਾਂ, ਅਸੀਂ ਟੈਕਸ ਪੇਅਰ ਲੋਕ ਹਾਂ, ਅਸੀਂ ਟੈਕਸ ਭਰਦੇ ਹਾਂ, ਈਡੀ ਦੇ ਅਫਸਰਾਂ ਨੂੰ ਉਸ ਤੋਂ ਤਨਖਾਹ ਮਿਲਦੀ ਹੈ, ਲੇਕਿਨ ਈਡੀ ਦੇ ਅਫਸਰ ਇਹ ਚੀਜ਼ਾਂ ਨੂੰ ਦੇਖ ਕੇ ਕਿਉਂ ਅੰਨੇ ਹੋ ਜਾਂਦੇ, ਕਿਉਂ ਇਹਨਾਂ ਨੂੰ ਨਜ਼ਰਅੰਦਾਜ਼ ਕਰਦੇ ਆ? ਇਹ ਜਿਹੜਾ ਕੰਮ ਹੈ, ਇਹ ਸਿਰਫ ਪੰਜਾਬ ਨੂੰ ਇਹਨੇ ਤਬਾਹ ਕਰ ਦੇਣਾ। ਅਸੀਂ ਅੱਜ ਸਾਰੇ ਸਮੂਹ ਪੰਜਾਬ ਵਿੱਚੋਂ ਦੂਰੋਂ ਦੂਰੋਂ ਲੋਕ ਆਏ ਹਾਂ ਤੇ ਅਸੀਂ ਇਹਦੇ ਵਿਰੋਧ ਵਿੱਚ ਖੜੇ ਹੋਏ ਹਾਂ। ਈਡੀ ਆਫਿਸ ਦੇ ਬਾਹਰ ਜਾ ਕੇ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ ਕਿ ਜਿਹੜੇ ਵੀ ਆ ਫੰਡਿੰਗ ਬਾਹਰੋਂ ਆ ਰਹੀ ਹੈ, ਇਹ ਸਾਰੀ ਫੰਡਿੰਗ ਰੋਕੀ ਜਾਏ। ਜਿਹੜੇ ਲੋਕ ਐਵੇਂ ਫੰਡਿੰਗ ਮੰਗਾ ਰਹੇ ਹੈ, ਜਿਹੜੇ ਵੀ ਸਾਡੇ ਕਾਨੂੰਨ ਦੀਆਂ ਧਾਰਾਵਾਂ ਹੈਗੀਆਂ, ਉਹਨਾਂ ਦੇ ਅੰਡਰ ਇਹਨਾਂ ਦੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿਆ ਜਾਏ। ਲਾਅ ਸਾਰਿਆਂ ਵਾਸਤੇ ਇੱਕੋ ਹੁੰਦਾ, ਮੇਰੇ ਵਾਸਤੇ ਵੀ ਉਹੀ ਲਾਅ ਹੈ, ਤੁਹਾਡੇ ਵਾਸਤੇ ਵੀ ਉਹੀ ਹੈ, ਕੋਈ ਵੀ ਬੰਦਾ ਉਹਦੇ ਵਾਸਤੇ ਸੇਮ ਲਾਅ ਹੈ। ਲੇਕਿਨ ਜਿਹੜਾ ਸਾਡੇ ਕੁਝ ਐਨਫੋਰਸਮੈਂਟ ਡਾਇਰੈਕਟੋਰੇਟ ਵਰਗੀਆਂ ਏਜੰਸੀਜ਼ ਹੈ, ਉਹਨਾਂ ਨੇ ਇਹਨਾਂ ਬੰਦਿਆਂ ਵਾਸਤੇ ਇੱਕ ਸਪੈਸ਼ਲ ਲਾਅ ਕ੍ਰੀਏਟ ਕਰਤਾ ਹੈ ਕਿ ਜੋ ਮਰਜ਼ੀ ਕਰੀ ਜਾਣ, ਇਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਅਸੀਂ ਉਹਦੇ ਵਿਰੋਧ ਵਿੱਚ ਖੜੇ ਹਾਂ। ਲਾਅ ਸਾਰਿਆਂ ਵਾਸਤੇ ਇੱਕ ਹੈ। ਜੇ ਮੈਂ ਬਾਹਰੋਂ ਗਲਤ ਪੈਸੇ ਕਮਾਉਣਾ, ਮੇਰੇ ਤੇ ਵੀ ਐਕਸ਼ਨ ਹੋਣਾ ਚਾਹੀਦਾ, ਬਟ ਜੇ ਇਹ ਮੰਗਾ ਰਹੇ ਆ, ਇਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਇਹ ਸਾਡੀ ਡਿਮਾਂਡ ਹੈ ਤੇ ਆਪਾਂ ਹੁਣ ਐਨਫੋਰਸਮੈਂਟ ਡਾਇਰੈਕਟੋਰੇਟ ਆਫਿਸ ਵੱਲ ਵਧਦੇ ਹਾਂ, ਉੱਥੇ ਜਾ ਕੇ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ। ਜਿੰਨੇ ਵੀ ਮੀਡੀਆ
ਤਾਂ ਮੀਡੀਆ ਦਾ ਵੀ ਸਾਰਿਆਂ ਦਾ ਫਰਜ਼ ਆ, ਸਾਰੇ ਸਮਾਜ ਸੁਧਾਰਕ ਦੇ ਬੰਦਿਆਂ ਦਾ ਹੀ ਫਰਜ਼ ਇਹ ਆ ਕਿ ਜਿਹੜਾ ਪੰਜਾਬ ਦੇ ਵਿੱਚ ਲੱਗ ਰਹੀ ਜੰਗ, ਜਿਹੜੀ ਇਹ ਫੈਲ ਰਹੀ ਬਿਮਾਰੀ, ਉਹਨੂੰ ਪੱਟਣਾ ਬੜਾ ਜ਼ਰੂਰੀ ਆ। ਤੁਸੀਂ ਜਿੱਥੇ ਮਰਜ਼ੀ, ਮੈਂ ਤੁਹਾਨੂੰ ਵਾਰ-ਵਾਰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਯੂਰਪ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਇਹ ਪਖੰਡ ਬਿਲਕੁਲ ਨਹੀਂ। ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ ਹੈਗੇ, ਪਰ ਪਖੰਡ ਦੇ ਵਿਰੁੱਧ ਹੈ। ਡੇਰਾਬਾਦ ਜਿਹੜਾ ਪਖੰਡ ਇਹ ਫੈਲ ਰਿਹਾ, ਇਸ ਪਖੰਡ ਦੇ ਵਿਰੁੱਧ ਹੈ। ਪਿਛਲੇ ਦਿਨਾਂ ਦੇ ਵਿੱਚ ਕੀ ਹੋਇਆ, ਪਹਿਲੀ ਵਾਰ ਤੁਸੀਂ ਇਹ ਸੁਣੀ ਹੋਣੀ ਆ ਕਿ ਪੰਜਾਬ ਦੇ ਵਿੱਚ ਪਖੰਡੀ ਬਾਬਿਆਂ ਦੀ ਯੂਨੀਅਨ ਬਣੀ। ਜਦੋਂ ਕਿ ਉਹ ਥਾਣੇ ਦੇ ਉੱਪਰ ਜਾ ਕੇ ਇਹਨਾਂ ਨੇ ਕਬਜ਼ਾ ਕਰਨ ਲੱਗੇ, ਉਦੋਂ ਜਾ ਕੇ ਉੱਥੇ ਮੈਂ ਲੜਾਈ ਲੜੀ। ਸਾਡੇ ਧਨੌਲਾ ਥਾਣਾ ਸੀਗਾ, ਉੱਥੇ ਜਾ ਕੇ ਕਬਜ਼ਾ ਕਰਨ ਲੱਗੇ ਸਾਰੇ ਪਖੰਡੀ ਬਾਬਿਆਂ ਦੀ ਜਿਹੜੀ ਇਕੱਠੀ ਹੋਈ ਹੈ ਯੂਨੀਅਨ। ਇਹ ਪਖੰਡ ਦੇ ਵਿਰੁੱਧ ਸਾਨੂੰ ਸਾਰਿਆਂ ਨੂੰ ਡਟ ਕੇ ਸਾਨੂੰ
ਪੰਜਾਬ ਦੇ ਵਿੱਚ ਡੇਰਾਵਾਦ ਬਹੁਤ ਜ਼ਿਆਦਾ ਹੁੰਦਾ ਜਾ ਰਿਹਾ, ਹੋਰ ਵੀ ਡੇਰੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜਾ ਵੀ ਪਖੰਡ ਆ, ਦੇਖੋ ਜਿਹੜੇ ਦਾ ਦੇਖੋ ਸਾਡੇ ਪੂਜਨਿਕ ਡੇਰੇ ਨੇਗੇ, ਜਿੱਥੇ ਸਾਡੇ ਆਸਥਾ ਦੀ ਗੱਲ ਹੁੰਦੀ ਆ, ਉਹ ਸਾਡੇ ਪਰਮਾਤਮਾ ਦੀ ਗੱਲ ਹੁੰਦੀ ਆ, ਉਹ ਤਾਂ ਡੇਰੇ ਪੂਜਨਿਕ ਨੇ। ਜਿੱਥੇ ਪਖੰਡ ਹੈ ਉਹ ਗਲਤ ਹੈ, ਬਿਲਕੁਲ ਪਖੰਡ ਗਲਤ ਹੈ, ਅਸੀਂ ਉਸ ਪਖੰਡ ਦੇ ਵਿਰੁੱਧ ਹੈ। ਜੋ ਮਰਜ਼ੀ ਹੋ ਜਾਏ, ਪਖੰਡ ਪੰਜਾਬ ਦੇ ਵਿੱਚ ਅਸੀਂ ਨਹੀਂ ਚੱਲਣ ਦੇਣਾ। ਇਹਨਾਂ ਨੇ ਸਾਡੀ ਸਾਰੀ
ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ।
ਸਾਡਾ ਸੰਘਰਸ਼ ਚੱਲ ਰਿਹਾ ਜੀ ਆਲਰੇਡੀ ਸਾਡੇ ਉੱਧਰ, ਅਸੀਂ ਉੱਧਰ ਅਸੀਂ ਆਪਣੇ ਅਸੀਂ ਇਹ ਥੋੜਾ ਜਲੰਧਰ ਦੇ ਵਿੱਚ ਜ਼ਿਆਦੇ ਆ ਜੀ, ਜਿਹੜਾ ਸਾਡੇ ਵੱਲ ਅਸੀਂ ਇਹ ਨਹੀਂ ਕੰਮ ਹੋਣ ਦਿੰਦੇ।
ਇਹ ਭਾਨੇ ਭਾਈ, ਹੁਣ ਤੁਸੀਂ ਆ ਗਏ, ਹੁਣ ਪ੍ਰੋਗਰਾਮ ਕੀ ਹੈ? ਹੁਣ ਪ੍ਰੋਗਰਾਮ ਕੀ ਗਾਂਹ ਦਾ? ਨਹੀਂ, ਉਧਰ ਮਾਝੇ ਵਾਲਾ ਬਹੁਤ ਭਾਈ, ਬਟਾਲੇ ਲੱਗ, ਬਟਾਲਾ ਲੰਘ ਕੇ ਸਾਰੇ ਹੀ ਆ।
ਮਾਝੇ ਵੱਲ ਵੀ ਬਹੁਤ, ਸਾਡੇ ਮਾਲਵੇ 'ਚ ਨਹੀਂ ਹੈਗਾ, ਸਾਡੇ ਮਾਲਵੇ 'ਚ ਬਹੁਤ ਘੱਟ ਆ।
ਹਾਂਜੀ, ਉਧਰ ਸਰਸੇ ਵਾਲਾ ਦਾ, ਤੁਹਾਡੇ ਵਾਲਾ ਸਰਸੇ ਵਾਲਾ ਜ਼ਿਆਦਾ।
ਅਸੀਂ ਤਾਂ ਨਾ ਡੰਡਾ ਆਪਰੇਟ ਕਰਕੇ ਰੱਖਿਆ, ਉਹ ਵੀ ਹਟ ਗਿਆ, ਦੇਖ ਲਓ ਜੀ, ਉਹਨੂੰ ਵੀ ਜੇਲ੍ਹ 'ਚ ਸਟਾਇਆ। ਇਹ ਗੱਲ ਨਹੀਂ ਹੈਗੀ, ਉਹ ਤਾਂ ਲੜਾਈਆਂ ਲੜਾਈਆਂ ਸਾਰਾ ਕੁਝ ਕਰਿਆ, ਪਰ ਇਹ ਪਖੰਡਵਾਦ ਨਹੀਂ ਚੱਲਣ ਦੇਣਾ। ਜਲੰਧਰ ਦੇ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਥੋੜੇ ਪੜ੍ਹੇ ਲਿਖੇ ਲੋਕ ਕਹਾਉਣੇ ਹੋ, ਅਸੀਂ ਲੋਕ ਹੈਗੇ ਸਿੱਧੇ ਸਾਦੇ ਲੜਨ ਵਾਲੇ, ਪਰ ਤੁਸੀਂ ਇਹ ਚੀਜ਼ਾਂ ਦੇ ਪ੍ਰਤੀ ਨਹੀਂ ਜਾਗਰੂਕ ਹੈਗੇ। ਤੁਸੀਂ ਕੀ ਕਰਦੇ ਹੋ, ਤੁਸੀਂ ਕੀ ਤੁਸੀਂ ਡਰ ਜਾਂਦੇ ਹੋ ਵੀ ਅਸੀਂ ਕੀ ਲੈਣਾ ਯਾਰ, ਹੋਈ ਜਾਂਦਾ ਜਿਹੜਾ ਕੁਝ ਹੋਈ ਜਾਣ ਦੇ ਸਮਾਜ ਦੇ ਵਿੱਚ।
ਪਰ ਭਾਨੇ ਬਈ, ਇੱਕ ਹੋਰ ਵੱਡਾ ਸਵਾਲ ਹੈ, ਕਨਵਰਜਨ ਦੀ ਗੱਲ ਚੱਲ ਰਹੀ ਹੈ ਕਿ ਕਨਵਰਟ ਜਿਹੜਾ ਲੋਕਾਂ ਨੂੰ ਲਾਲਚ ਦੇ ਕੇ ਕਰਵਾਇਆ ਜਾ ਰਿਹਾ।
ਪਰ ਇਸ ਹਾਂ ਹਾਂਜੀ,
ਮੰਨ ਲਓ ਕਿ ਉਹਨਾਂ ਨੂੰ ਧਰਮ ਵਾਪਸੀ ਤੇ ਲਿਆਂਦਾ ਵੀ ਜਾਂਦਾ ਜੇਕਰ, ਫਿਰ ਦੁਬਾਰਾ ਕੀ ਗਰੰਟੀ ਹੈ ਕਿ ਉਹ ਲੋਕ ਦੁਬਾਰਾ ਨਹੀਂ ਜਾਣਗੇ?
ਕੀ ਗਰੰਟੀ ਆ ਮੁੜ ਕੇ?
ਦੁਬਾਰਾ ਮੈਂ ਤੁਸੀਂ ਨੂੰ ਮੈਂ ਦੁਬਾਰਾ ਨਹੀਂ ਜਾਣਗੇ, ਉਹੀ ਗੱਲ ਆ, ਮੈਂ ਲੈ ਕੇ ਆਇਆ, ਮੈਂ ਇਹਨਾਂ ਨੂੰ ਦੋ ਕੁ ਨੂੰ ਬੁਲਾ ਲਾਂ, ਮੈਂ ਇਹਨੂੰ ਐਵੇਂ ਮੀਡੀਆ ਦੇ ਸਾਹਮਣੇ ਕਰਦਾ। ਜਿਹੜਾ ਨੂੰ ਮੈਂ ਲੈ ਕੇ ਆਇਆ ਸੀ ਨਾ ਨਾਲ ਇੱਥੇ, ਮੈਂ ਜਿਹੜਾ ਇਹਨਾਂ ਨੇ ਜਿਵੇਂ ਇਹਨਾਂ ਨੇ ਧਰਮ ਪਰਿਵਰਤਨ ਕਰਾਇਆ, ਇਹਨਾਂ ਨੂੰ ਮੈਂ ਲੈ ਕੇ ਆਇਆ ਉੱਥੇ।
ਪਰ ਅਗਲੇ ਨੇ ਤੇ ਸਿੱਧੇ ਤੌਰ ਦੇ ਉੱਪਰ ਕਾਨਫਰੰਸ ਕੀਤੀ ਸੀ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਕੋਈ ਜਬਰੀ ਧਰਮ ਪਰਿਵਰਤਨ ਦਾ ਜੇਕਰ ਮਾਮਲਾ ਆਉਂਦਾ ਹੈ, ਸਾਡੇ ਧਿਆਨ 'ਚ ਲਿਆਓ, ਅਸੀਂ 5 ਲੱਖ ਰੁਪਇਆ ਦੇਵਾਂਗੇ।
ਦੇਖੋ ਜੀ, ਗਰੀਬ ਬੰਦਾ ਕੋਈ ਵੀ ਧਿਆਨ ਨਾਲ ਗੱਲ ਸੁਣ ਲਿਓ, ਕੋਈ ਵੀ ਜਿਹੜਾ ਗਰੀਬ ਬੰਦਾ ਆਪੋ ਆਪਣੀਆਂ ਮਜਬੂਰੀਆਂ ਇਹਨਾਂ ਨੇ ਉਲਝਾਇਆ ਹੋਇਆ, ਮੈਂ ਤੁਹਾਡੇ ਸਾਹਮਣੇ ਲੈ ਖੜਾ ਦਿੰਦਾ ਜੀ, ਤੁਹਾਡੇ ਸਾਹਮਣੇ ਲਿਆਉਣਾ ਮੈਂ ਇੱਥੇ, ਮੈਂ ਲੈ ਕੇ ਆਇਆ, ਮੈਂ ਉਹਨੂੰ ਪੁੱਛਦਾ। ਹੈਲੋ, ਉਹ ਕਿੱਥੇ ਜੇ ਹੋ ਬਾਈ ਸਾਹਿਬ ਤੁਸੀਂ ਕਿੱਥੇ ਹੋ? ਉਹ ਤੁਸੀਂ ਮੋਟਰਸਾਈਕਲ ਤੇ ਲੇਟ ਹੋ ਗਏ, ਤੁਸੀਂ ਆ ਜਾਓ ਇੱਥੇ ਤਾਂ ਮੈਂ ਮੀਡੀਆ ਸਾਹਮਣੇ ਵੀ ਤੁਹਾਨੂੰ ਕਰਨਾ ਸੀਗਾ। ਮਾੜਾ ਜਿਹਾ ਮੀਡੀਆ ਸਾਹਮਣੇ ਦੱਸੋ ਉਹਦੇ ਨਾਲ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ। ਮਾੜਾ ਮੀਡੀਆ ਦੇ ਸਾਹਮਣੇ ਦੱਸੋ ਕਿੰਨੇ ਲੱਖ ਦੀ ਠੱਗੀ ਮਾਰੀ, ਉੱਚੀ ਬੋਲੇ ਮਾੜਾ ਜਿਹਾ। 37 ਲੱਖ ਦੀ ਠੱਗੀ ਮਾਰੀ ਹੋਈ ਹੈ ਜੀ ਇਹਨਾਂ ਨੇ, 37 ਲੱਖ ਦੀ ਠੱਗੀ ਆ। ਮੋਟਰਸਾਈਕਲ ਤੇ ਆ ਰਹੇ ਨੇ, ਮੈਂ ਮੀਡੀਆ ਸਾਹਮਣੇ ਕਰੂੰਗਾ ਇਹਨਾਂ ਨੇ ਧਰਮ ਪਰਿਵਰਤਨ ਦੇ ਨਾਂ ਤੇ ਕਿਵੇਂ ਉਹਨਾਂ ਨੂੰ ਲੁੱਟਿਆ ਉਹਨਾਂ ਨੂੰ।
ਇਹ ਜਲੰਧਰ ਦੀ ਨੇ?
ਇੱਥੇ ਆ ਰਹੇ ਨੇ ਜਲੰਧਰ, ਇਹ ਨਹੀਂ ਨਹੀਂ ਜੀ, ਇਹ ਹੈਗੇ ਨੇ ਆਪਣਾ ਪਟਿਆਲੇ ਕੋਲ ਪਹੇਵਾ ਦੇ ਨੇ ਜੀ, ਇਹ ਜਲੰਧਰ ਦੇ ਵਿੱਚ ਇੱਥੇ ਆਉਂਦੇ ਹੁੰਦੇ ਸੀਗੇ, ਇਹ ਆ ਰਹੇ ਨੇਗੇ ਤੁਹਾਡੇ ਸਾਹਮਣੇ ਕਰਦੇ ਆ।
ਜਲੰਧਰ ਦੀ?
37-37 ਲੱਖ ਦੇ ਇਹਨਾਂ ਨੇ ਠੱਗੀਆਂ ਮਾਰੀਆਂ ਹੋਈਆਂ ਨੇ, ਅਨੇਕਾਂ ਲੋਕ ਨੇ ਜੀ ਇਹਨਾਂ ਨੇ, ਇਹਨਾਂ ਲੋਕਾਂ ਨੇ ਜਜ਼ਬਾਤਾਂ ਦੇ ਨਾਲ ਖੇਡਿਆ ਹੋਇਆ ਇਹਨਾਂ ਨੇ।
ਇਸ ਕਰਕੇ ਚਾਹੁੰਦੇ ਆ ਵੀ ਇਹ ਜਿਹੜਾ ankur narula ਸਿਰ ਦਾ ਠੱਗ ਤੇ ਫਰਾਡ ਬੰਦਾ ਸਾਡੇ ਏਰੀਆ ਦੇ ਵਿੱਚ ਆ ਕੇ ਦਿਖਾਵੇ। ਸਾਡੇ ਬਰਨਾਲੇ ਆਇਆ ਸੀਗਾ, ਮੁੜ ਕੇ ਉੱਥੇ ਆਇਆ ਸਾਡੇ ਬਰਨਾਲੇ, ਕਹਿੰਦਾ
ਇਹਨਾਂ ਤੇ ਲੀਗਲ ਐਕਸ਼ਨ ਲਿਆ ਜਾਏਗਾ? ਜਿੱਦਾਂ ਇਹ ਕਹਿੰਦੇ 37 ਲੱਖ ਦੀ ਠੱਗੀ ਆ, ਕੋਈ ਪੁਲਿਸ ਸ਼ਿਕਾਇਤ ਜਾਂ ਕੋਈ ਲੀਗਲ ਐਕਸ਼ਨ ਵੀ ਲਾਉਂਗੇ?
ਮੈਂ ਤੁਹਾਡੇ ਸਾਹਮਣੇ ਕਰੂੰਗਾ ਸਬੂਤ ਜੀ।
ਭਾਜੀ, ਅਸੀਂ ਸਾਰੇ ਨਾਲ ਜਾਵਾਂਗੇ, ਨਾਲ ਜਾ ਕੇ ਇਹਨਾਂ ਦੀ ਕੰਪਲੇਂਟ ਵੀ ਕਰਾਵਾਂਗੇ, ਜੇ ਕੇਸ ਬਣਦਾ ਕੇਸ ਵੀ ਕਰਵਾਵਾਂਗੇ।
ਕਈ ਵਾਰੀ ਨਾ ਹੁਣ ਸਾਰਾ ਉਹਨਾਂ ਕੋਲੇ ਇੰਨੇ ਪੇਜ ਨੇ ਜੀ ਜਿਹੜੇ ਸਾਰੇ ਪੈਸਿਆਂ ਦੇ ਸਬੂਤ ਦਿੱਤੇ ਹੋਏ ਨੇ, ਪਰ ਕਈ ਵਾਰੀ ਨਾ ਇਹਨਾਂ ਦਾ ਹੀ ਕੰਮ ਹੈ ਡਰਾਉਂਦੇ ਧਮਕਾਉਂਦੇ ਬਹੁਤ ਨੇ।
ਨਹੀਂ, ਮਤਲਬ ਪਰਚਾ ਹੋਇਆ ਦਾ ਉਹਨਾਂ ਤੇ?
ਇਹਨਾਂ ਨੇ ਸਪੈਸ਼ਲ ਇੱਕ ਚੀਜ਼ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਸਪੈਸ਼ਲੀ ਨਾ ਹੁਣ ਤੁਸੀਂ ਆਹ ਇਹਨਾਂ ਦਾ ਜਿਵੇਂ ਆਪਣੀਆਂ ਸਰਕਾਰਾਂ ਦਾ IT cell ਨਹੀਂ ਬਣਾਇਆ ਹੋਇਆ, ਇਹਨਾਂ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ। ਥੱਲੇ ਕਮੈਂਟ ਦੇਖੋ ਤੁਸੀਂ ਕਿਵੇਂ ਕਰਦੇ ਨੇ। ਫੇਕ ਆਈਡੀਆਂ ਉਹਨਾਂ ਨੇ ਪੂਰਾ ਸੈਟਅਪ ਬਿਠਾਇਆ ਹੋਇਆ, ਘੱਟੋ ਘੱਟ ਇਹਨਾਂ ਦਾ 200-300 ਮੁੰਡਾ ਲੈਪਟਾਪ ਤੇ ਇਸ ਕਰਕੇ ਬਿਠਾਇਆ ਹੋਇਆ ਸੋਸ਼ਲ ਮੀਡੀਆ ਤੇ।
ਬਿਲਕੁਲ, ਇਹਨਾਂ ਦੇ ਬੋਟਸ ਹੈ ਤੁਸੀਂ।
ਨਹੀਂ ਭਾਨੇ ਬਾਈ, ਜਿਹੜਾ ਤੁਸੀਂ ਬੁਲਾਉਂਦੇ ਹੋ, ਉਹਨਾਂ ਨੇ FIR ਪਹਿਲਾਂ ਕੀਤੀ ਹੈ ਇਸ ਬਾਰੇ? ਕੰਪਲੇਂਟ ਦਿੱਤੀ ਕੋਈ?
FRI ਉਹਨਾਂ ਦੀ ਸੁਣਵਾਈ ਨਹੀਂ ਹੋਈ, ਇਸ ਕਰਕੇ ਤਾਂ ਮੈਂ ਮੇਰੇ ਕੋਲੇ ਉਹ ਘਰੇ ਆਏ ਅੱਜ।
ਕੰਪਲੇਂਟ ਦਿੱਤੀ ਮਤਲਬ ਉਹਨਾਂ ਨੇ?
ਪਰ ਇਹ ਠੱਗੀ ਕੀਤੀ ਕਿਨੇ ਹੈ? ankur narula ਜਾਂ ਫਿਰ ਕੋਈ ਹੋਰ ਮਿਨਿਸਟਰੀ ਨੇ?
ਇਹਨਾਂ ਦੇ ਬੰਦੇ ਨੇ, ਇਹਨਾਂ ਦੀ ਸਾਰੀ ਟੀਮ ਹੈ, ਉਹ ਥੱਲੋਂ ਤੋਂ ਲੈ ਕੇ ਉੱਪਰ ਤੱਕ ਸਾਰਿਆਂ ਦਾ ਨਾਂ
ਨਹੀਂ, ਜੇ ਉਹਨਾਂ ਨੇ ਕੰਪਲੇਂਟ ਦਿੱਤੀ ਹੈ ਤੇ ਕਾਰਵਾਈ ਨਹੀਂ ਹੋਈ, ਫਿਰ ਤਾਂ ਗੱਲ ਆਹ ਬਣ ਗਈ ਨਾ ਕਿ ਪੁਲਿਸ ਨਹੀਂ ਕਾਰਵਾਈ ਕਰਦੀ।
ਕਾਰ ਬਿਲਕੁਲ ਤੁਹਾਡੇ ਸਾਹਮਣੇ। ਮੇਰੇ ਕੋਲ ਜਦੋਂ ਉਹ ਘਰੇ ਆਇਆ, ਬੁੱਧਵਾਰ ਦਾ ਦਿਨ ਸੀਗਾ, ਮੈਂ ਆਖਿਆ ਤੁਸੀਂ ਜਦੋਂ ਮੈਨੂੰ ਪਤਾ ਲੱਗਾ ਕਿ ਜਲੰਧਰ ਸਾਰਾ ਪ੍ਰੋਗਰਾਮ ਰੱਖਿਆ ਹੋਇਆ, ਮੈਂ ਨਾ ਸਪੈਸ਼ਲੀ ਧੰਨਵਾਦ ਵੀ ਕਰਿਆ। ਮੈਂ ਆਖਿਆ ਮੈਂ ਇੱਥੇ ਹੀ ਆਉਣਾ, ਮੈਂ ਉਹ ਤਾਂ ਸਾਰਾ ਕੰਮ ਛੱਡ ਕੇ ਇੱਥੇ ਆਇਆ। ਨਾਲ ਉਹ ਬੰਦਿਆਂ ਨੂੰ ਮੋਟਰਸਾਈਕਲ ਤੇ ਆ ਰਹੇ ਨੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਕਰਦਾ ਵੀ ਹਾਂ ਕਿ ਇਹਨਾਂ ਨੇ ਕਿਵੇਂ ਠੱਗੀਆਂ ਮਾਰੀਆਂ ਨੇ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ, ਅਸੀਂ ਦੇਖੋ ਅਸੀਂ ਸਾਰੇ ਇੱਕ ਪ੍ਰਮਾਤਮਾ ਇੱਕ ਆ, ਧਿਆਨ ਨਾਲ ਗੱਲ ਸੁਣ ਲਿਓ, ਪ੍ਰਮਾਤਮਾ ਇੱਕ, ਅਸੀਂ ਇੱਕ ਪ੍ਰਮਾਤਮਾ ਦੇ ਬਣਾਏ ਹੋਏ ਬੰਦੇ ਆ, ਠੀਕ ਹੈ।
ਜੀ ਜੀ।
ਇੱਕ ਪ੍ਰਮਾਤਮਾ ਨੇ ਉਹੀ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਦੀ ਗਜ਼ੇ ਗੱਲ ਕਰੀਏ ਨਾ, ਕੋਈ ਵੀ ਧਰਮ ਆ, ਧਰਮ ਕਮਾਉਣਾ ਪੈਂਦਾ ਹਰੇਕ ਬੰਦੇ ਨੂੰ। ਧਰਮ ਬੜੇ ਸਾਰਿਆਂ ਦੇ ਮੈਂ ਸਤਿਕਾਰ ਕਰਦਾ, ਪਰ ਜਿਹੜਾ ਪਖੰਡ ਇਹ ਕਰਨ ਤੇ ਲੱਗੇ ਹੋਏ ਨੇਗੇ, ਇਹ ਸਾਨੂੰ ਪਖੰਡ ਦਾ ਡਟ ਕੇ ਵਿਰੋਧ ਕਰਨਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਕਹਿੰਦੇ ਹਸਪਤਾਲ ਵੀ ਸਾਰੇ ਬੰਦ ਕਰ ਦਿਓ ਜੀ, ਪੜ੍ਹਾਉਣਾ ਵੀ ਬੰਦ ਕਰ ਦਿਓ ਜੀ, ਸਾਰਾ ਕੁਝ ਅਸੀਂ ਕਰੀ ਜਾਂਦੇ ਹਾਂ। ਉਹ ਜਿਹੜੇ ਅੰਗਰੇਜ਼ ਲੋਕ ਨੇ ਜਿਨ੍ਹਾਂ ਦਾ ਇਹ ਧਰਮ ਆ, ਜਿਨ੍ਹਾਂ ਨੇ ਇਹ ਧਰਮ ਚਲਾਇਆ ਹੋਇਆ, ਉਹ ਇਸ ਪਖੰਡ ਦੇ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਕਰਦੇ। ਉਹ ਚਰਚ ਦੇ ਵਿੱਚ ਜਾਂਦੇ ਨੇਗੇ, ਜਾ ਕੇ ਬੈਠ ਕੇ ਜਿਹੜਾ ਸ਼ਾਂਤਮਈ ਨਾਲ ਆਪਣੀ ਪ੍ਰੇਅਰ ਕਰਕੇ ਆਏ ਨੇ। ਇਹ ਵੱਡੇ ਵੱਡੇ ਡੀਜੇ ਲਾ ਕੇ, ਵੱਡੇ ਵੱਡੇ ਸਾਊਂਡ ਲਾ ਕੇ, ਵੱਡਾ ਵੱਡਾ ਸਿਸਟਮ, ਵੱਡੇ ਵੱਡੇ ਪੰਡਾਲ ਲਾ ਕੇ ਕਰਦੇ ਨੇ। ਕਿਤੇ ਤੁਸੀਂ ਸੁਣਿਆ, ਕਿਤੇ ਤੁਸੀਂ ਯੂਰਪ ਦੇ ਵਿੱਚ ਸੁਣਿਆ ਵੀ ਐਡੀਆਂ ਵੱਡੀਆਂ ਜਿਹੜੇ ਜਿਵੇਂ ਇਹ ਕਰਦੇ ਨੇ ਕਿ ਕਿਤੇ ਉਹ ਜ਼ਿਲ੍ਹੇ ਦੇ ਵਿੱਚ ਕਰੀ ਜਾਂਦੇ ਨੇ, ਕਿਤੇ ਉਹ ਜ਼ਿਲ੍ਹੇ ਦੇ ਵਿੱਚ ਕਰੀ ਜਾਂਦੇ ਨੇ, ਕਿਤੇ ਤੁਸੀਂ ਸੁਣਿਆ ਉੱਥੇ ਯੂਰਪ ਦੇ ਵਿੱਚ?
ਸ਼ਹੀਦੀ ਦਿਹਾੜੇ ਆਉਣ ਵਾਲੇ ਹੈ।
ਉਦੋਂ ਇਹ ਪੂਰਾ ਟਕਰਾਅ ਪੈਦਾ ਕਰਨਗੇ ਜੀ। ਸ਼ਹੀਦੀ ਦਿਹਾੜੇ ਆਉਣ ਵਾਲੇ ਨੇਗੇ। ਤੁਸੀਂ ਉੱਧਰ ਅਸੀਂ ਦੇਖੋ, ਅਸੀਂ ਜੀਸੂ ਜੀ ਦਾ ਬੜਾ ਸਾਰਿਆਂ ਨੂੰ ਅਸੀਂ ਕਹਿੰਦੇ ਪ੍ਰਮਾਤਮਾ ਇੱਕ ਹੈ, ਪਰ ਤੁਸੀਂ ਯੂਰਪ ਦੇ ਵਿੱਚ ਜਾ ਕੇ ਦੇਖੋ ਤੇ ਝਾਕੀਆਂ ਕੱਢਦੇ ਨੇ, ਜਿਵੇਂ ਟਕਰਾਅ ਦੇ ਮਾਰੇ ਕੱਢਦੇ ਨੇ, ਜਾਣ ਬੁੱਝ ਕੇ ਟਕਰਾਅ ਦੇ ਮਾਰੇ ਕੱਢਦੇ ਨੇ। ਹੁਣ ਸ਼ਹੀਦੀ ਦਿਹਾੜੇ ਆਉਣਗੇ, ਸ਼ਹੀਦੀ ਦਿਹਾੜਿਆਂ ਦੇ ਉੱਪਰ ਇਹਨਾਂ ਨੇ ਪੂਰੀਆਂ ਝਾਕੀਆਂ ਰਾਜਪੁਰੇ ਤੋਂ ਲੈ ਕੇ ਇਹਨਾਂ ਨੇ ਪੂਰੀਆਂ ਵੱਡੇ ਵੱਡੇ ਝਾਕੀਆਂ ਕੱਢਣੀਆਂ ਨੇ। ਜੇਕਰ ਉਹ ਨਹੀਂ ਉੱਥੇ ਨਹੀਂ ਕੱਢ ਰਹੇ ਜਿਹੜੇ ਮੇਨ ਇਹਨਾਂ ਦੇ ਹੋਣਗੇ, ਤਾਂ ਇੱਥੇ ਪੰਜਾਬ ਦੇ ਵਿੱਚ ਸਾਬਤ ਕੀ ਕਰਨਾ ਚਾਹੁੰਦੇ ਨੇਗੇ?
ਅੱਛਾ ਭਾਨਾ ਜੀ, ਤੁਸੀਂ ਧਰਮ ਦੀ ਗੱਲ ਕੀਤੀ, ਉਹ ਕਹਿੰਦੇ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਜਿਹੜੇ ਚਮਤਕਾਰ ਕਰਦੇ ਨੇ ਮੈਡੀਕਲ ਚਮਤਕਾਰ, ਉਹਦੇ 'ਚ ਕਹਿੰਦੇ ਕਿ ਕੋਈ ਵੀ ਅਰਦਾਸ ਕਰਕੇ, ਪ੍ਰੇਅਰ ਕਰਕੇ ਕਿਸੇ ਦੇ ਵੀ ਦਵਾਈ ਇੱਕ ਤੇਲ ਲਗਾ ਸਕਦਾ ਹੈ, ਜਿਸ ਨਾਲ ਉਹ ਠੀਕ ਹੋਏ, ਕਹਿੰਦੇ ਆਸਥਾ ਹੈ।
ਹਾਂਜੀ, ਦੇਖੋ ਇਹ ਸਮਝੋ, ਇਸ ਗੱਲ ਨੂੰ ਸਮਝਣਾ ਪੈਣਾ ਆਪਾਂ ਨੂੰ। ਆਪਾਂ ਇਸ ਚੀਜ਼ ਨੂੰ ਮੰਨਦੇ ਹਾਂ ਪਰਮਾਤਮਾ ਨੇ ਜਿਹਨੇ ਸਾਨੂੰ ਜਨਮ ਦਿੱਤਾ ਅਸੀਂ ਉਸ ਨੇ ਮਰਨਾ। ਪਰ ਜਿਹੜਾ ਤੁਸੀਂ ਪਖੰਡ ਕਰਦੇ ਹੋ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜਿਹੜਾ ਤੁਸੀਂ ਪਖੰਡ ਕਰਦੇ ਹੋ, ਤੁਸੀਂ ਉਸ ਨੂੰ ਸਾਬਤ ਕਰਕੇ ਦਿਖਾਓ। ਮੈਂ ਕਹਿਣਾ ਚਾਹਣਾ, ਮੈਂ ਉਹਨਾਂ ਨੂੰ ਕਹਿਣਾ ਵੀ ਮੈਂ ਪਰਸੋਂ ਚੌਥੇ ਆਪਦੇ ਪਿੰਡ ਕੈਂਪ ਲਾਇਆ ਕੈਂਸਰ ਦਾ, ਡਾਕਟਰ ਸਾਰੇ ਆਏ ਸੀਗੇ। ਮੈਂ ਉਹਦੇ ਵਿੱਚੋਂ 100 ਬੰਦਿਆਂ ਵਾਂਗੂ ਕੈਂਸਰ ਨਿਕਲਿਆ ਹੋਊਗਾ, ਠੀਕ ਹੈ, ਰਿਪੋਰਟਾਂ ਆ ਜਾਣੀਆਂ ਨੇ। ਮੈਂ 10 ਬੰਦੇ ਲੈ ਕੇ ਆਊਂ ਕੈਂਸਰ ਵਾਲੇ, ਇਲਾਜ ਕਰਕੇ ਦਿਖਾਉਣਾ।
ਪਰ ਇੰਟਰਵਿਊਜ਼ ਦੇ ਵਿੱਚ ਨਾ ਇਹਨਾਂ ਨੇ ਇਹ ਵੀ ਦਾਅਵਾ ਕੀਤਾ, ਕਹਿੰਦੇ ਕਿ ਜੇ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਨਹਾ ਕੇ ਬੰਦਾ ਠੀਕ ਹੋ ਸਕਦਾ ਹੈ ਤਾਂ ਸਾਡੇ ਚਮਤਕਾਰ ਕਿਉਂ ਨਹੀਂ ਹੋ ਸਕਦੇ?
ਹਾਂ, ਬਿਲਕੁਲ ਉਹੀ ਮਤਲਬ ਉਹ ਇਹ ਵੀ
ਦੇਖੋ, ਕਦੇ ਵੀ ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਚਮਤਕਾਰ ਵਾਲੀ ਗੱਲ ਹੈ, ਸਿੱਖ ਧਰਮ ਦੇ ਵਿੱਚ ਅਸੀਂ ਚਮਤਕਾਰ ਦੀ ਗੱਲ ਕਰੀਏ, ਆਸਥਾ ਦੀ ਗੱਲ ਇੱਕ ਇੱਕ ਠੀਕ ਹੈ, ਤੁਹਾਡਾ ਕਿਸੇ ਪ੍ਰਮਾਤਮਾ ਤੇ ਵਿਸ਼ਵਾਸ ਹੈ, ਉਹ ਵੱਖਰੀ ਗੱਲ ਆ। ਤੁਸੀਂ ਪ੍ਰਮਾਤਮਾ ਦੀ ਖੋਜ ਕਰੋਗੇ, ਜੇ ਅਸੀਂ ਪੂਰਾ ਗੱਲ ਉਸ ਚੀਜ਼ ਨੂੰ ਜਾਣੀਏ। ਜੇ ਕਿਸੇ ਦਾ ਸ਼ੋਸ਼ਣ ਕਰਕੇ ਨਾਲ ਰਹਿਣਾ, ਉਹ ਗਲਤ ਹੈ। ਇਹ ਸ਼ੋਸ਼ਣ ਕਰਕੇ ਆਪਣੇ ਨਾਲ ਜੋੜ ਰਹੇ ਨੇਗੇ।
ਨਾਲੇ ਉੱਥੇ ਬਿਲਕੁਲ ਵੀ ਦਾਅਵਾ ਨਹੀਂ ਕੀਤਾ ਜਾਂਦਾ ਇਸ ਗੱਲ ਦਾ।
ਸਰ, ਜਿੱਦਾਂ ਤੁਸੀਂ ਕਹਿੰਦੇ ਹੋ ਜੀ ਇਹਨਾਂ ਕੋਲੋਂ 37 ਲੱਖ ਲੁੱਟਿਆ, ਤੇ ਪਰ ਆਮ ਜਿਹੜੀ ਚਰਚਾ ਇਹ ਹੁੰਦੀ ਹੈ ਵੀ ਇਹ ਧਰਮ ਕਨਵਰਟ ਕਰਾਉਣ ਲਈ ਪੈਸੇ ਦਿੰਦੇ ਨੇ।
ਜਿਵੇਂ
ਬਿਲਕੁਲ ਜੀ, ਇਹ ਸਾਡੇ, ਤੁਸੀਂ ਮੇਰੀ ਸਮਝੋ ਇਸ ਗੱਲ ਨੂੰ, ਇਹਨਾਂ ਨੇ ਪਿੱਛੇ ਲੋਕਾਂ ਨੂੰ ਲਾਇਆ ਹੋਇਆ, ਇਹ ਕਨਵਰਟ ਕਰਾਉਂਦੇ ਨੇ, ਇਸ ਚੀਜ਼ ਦਾ ਸਬੂਤ ਹੈ ਇਹ। ਇਹ ਜਾ ਕੇ ਕਿਵੇਂ ਉਹਨਾਂ ਲੋਕਾਂ ਨੂੰ ਪਿੱਛੇ ਲਾਉਂਦੇ ਨੇਗੇ, ਸਭ ਕੁਝ ਇਹ ਕਰਦੇ ਨੇ। ਇਹ ਬਹੁਤ ਵੱਡਾ ਇਹਨਾਂ ਨੇ ਸਿਸਟਮ ਆਪਣਾ ਜਾਲ ਵਸਾਇਆ ਹੋਇਆ ਹੈ, ਬਹੁਤ ਵੱਡਾ।
ਨੈਕਸਸ ਇੱਕ ਵੱਡਾ।
ਮੈਂ ਸਾਰੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ, ਤੁਸੀਂ, ਮੈਂ ਯੂਰਪ ਸਿਰਫ ਸਪੈਸ਼ਲਿਸਟ ਕਰਕੇ ਗਿਆ ਸੀ, ਮੈਨੂੰ ਥੋੜਾ ਟਾਈਮ ਲੱਗੂ, ਤੁਹਾਨੂੰ ਮੈਂ ਵੀਡੀਓ ਕੱਢ ਕੇ ਦਿਖਾ ਦਾਂ। ਮੈਂ ਤੁਹਾਨੂੰ ਚਰਚ ਦੀ, ਇੱਕ ਮਿੰਟ ਤੁਹਾਨੂੰ ਮੈਂ ਦਿਖਾਉਣਾ ਵੀ ਮੈਂ ਜਿਵੇਂ ਚਰਚਾਂ ਵਿੱਚ ਜਾ ਕੇ ਗੱਲ ਕਰੀ,
ਨਹੀਂ ਨਜ਼ਰ ਆਉਂਦਾ ਜੀ, ਅਸੀਂ ਵੀ ਜਾਂਦੇ ਹਾਂ, ਦੇਖਦੇ ਹਾਂ, ਉੱਥੇ ਨਹੀਂ ਹੁੰਦਾ।
ਜੀ।
ਤੁਸੀਂ ਉੱਥੇ ਜਾ ਕੇ ਦੇਖਿਓ, ਮੈਂ ਇੱਥੇ ਸਾਰੇ ਜਾ ਕੇ ਗੱਲ ਕਰੀ, ਉੱਥੇ ਇਹ ਕਹਿੰਦੇ ਅਸੀਂ ਇਸ ਪਖੰਡ ਨੂੰ ਬੜਾਵਾ ਨਹੀਂ ਦਿੰਦੇ। ਇਹ ਇਹ
ਬਾਈ ਜੀ, ਇੱਕ ਗੱਲ ਦੱਸ ਦਿਓ, ਹੁਣ ਜਦੋਂ ਸ਼ਹੀਦੀ ਦਿਹਾੜੇ ਆਣਗੇ ਤੇ ਇਹ ਆਪਣੇ ਜਦੋਂ ਸ਼ੋਭਾ ਯਾਤਰਾ ਵਗੈਰਾ ਕੱਢਣਗੇ, ਕੀ
ਅੱਛਾ, ਇਹ ਅੱਜ ਤਖਤੀਆਂ ਫੜੀਆਂ
ਹਾਂਜੀ, ਅਸੀਂ ਤਾਂ ਵਿਰੋਧ ਕਰਾਂਗੇ ਜੀ ਇਹਨਾਂ ਦਾ, ਡਟ ਕੇ ਵਿਰੋਧ ਕਰਾਂਗੇ।
ਵਿਰੋਧ ਕੀਤਾ ਜਾਵੇਗਾ ਉਸਦਾ?
ਜਾਂ ਤਾਂ ਫਿਰ ਉੱਥੇ ਇਹਨਾਂ ਨੇ ਸਾਨੂੰ, ਇੱਕ ਮਿੰਟ ਜੀ, ਇੱਕ ਮਿੰਟ ਬਾਈ ਜੀ, ਇਹ ਦੱਸੋ, ਸਾਡੇ ਨਾਲ ਟਕਰਾਅ ਪੈਦਾ ਕਰਨ ਦੇ ਮਾਰੇ ਸਭ ਕੁਝ ਇਹ ਕਰਦੇ ਨੇਗੇ ਲੋਕ।
ਪੰਜਾਬ ਦਾ ਮਾਹੌਲ ਖਰਾਬ ਹੋਵੇਗਾ?
ਬਿਲਕੁਲ, ਇਹ ਪੰਜਾਬ ਦਾ ਮਾਹੌਲ ਵੀ ਖਰਾਬ ਕਰਨਾ ਚਾਹੁੰਦੇ ਨੇ। ਇਹ ਵੀ ਕੀ ਚਾਹੁੰਦੇ ਨੇਗੇ ਵੀ ਜਿਵੇਂ ਕਿ ਹੁਣ ਰਾਜਨੀਤਿਕ ਲੀਡਰ ਨੇਗੇ, ਵੀ ਸਾਡੇ ਨਾਲ ਲੋਕ ਵੱਧ ਜੁੜਨ, ਸਾਡੀ ਤਾਕਤ ਵੱਧ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਸਿਸਟਮ ਦੇ ਸਭ ਉੱਤੇ ਕਾਬਜ ਅਸੀਂ ਹੋਈਏ। ਇਹਨਾਂ ਦਾ ਮੇਨ ਮਕਸਦ ਇਹ ਆ।
ਠੀਕ ਹੈ ਜੀ, ਓਕੇ।
ਹਾਂਜੀ, ਇਹਦੇ ਉੱਪਰ ਸਖਤ ਜਿਹੜੀ ਕਾਰਵਾਈ ਕਰਨੀ ਚਾਹੀਦਾ ਸਰਕਾਰਾਂ ਨੇ ਤਾਂ ਦੇਖੋ ਲੀਡਰਾਂ ਦਾ ਕਾਰਵਾਈ ਕੀ ਕਰਨੀ ਆ। ਇਹਨਾਂ ਤੇ ਅਸੀਂ ਕੋਈ ਬਾਹਲਾ ਵੱਡਾ ਅਸੀਂ ਭਰੋਸਾ ਨਹੀਂ ਕਰ ਸਕਦੇ। ਇਹਨਾਂ ਨੂੰ ਸਿਰਫ ਵੋਟ ਲੈਣੀ ਹੁੰਦੀ ਹੈ ਵੀ ਜਿੱਧਰ ਨੂੰ ਵੋਟ ਹੈ ਉਧਰ ਨੂੰ ਤੁਰ ਪੈਂਦੇ ਨੇਗੇ। ਪੰਜਾਬ ਦੇ ਲੋਕ ਢੱਠੇ ਖੂਹ ਜਾਣ। ਆ ਆ ਗਿਆ ਫੋਨ, ਇੱਕ ਮਿੰਟ ਖੜ ਜਾ। ਮੈਨੂੰ ਇਹ ਆ ਵੀ ਮੈਨੂੰ ਇਹ ਮੈਂ ਕਿਹਾ ਇਹਦਾ ਮਾੜਾ ਜਿਹਾ ਇਹਨਾਂ ਨੂੰ ਮੈਂ ਸਬਕ ਸਿਖਾ ਹੀ ਦੇਵਾਂ।
ਨਹੀਂ ਸ਼ੂਟ ਕਰ ਰਿਹਾ।
ਤੇ ਇਹਨਾਂ ਨੇ ਪੰਜਾਬ ਦੇ ਲੋਕ ਢੱਠੇ ਖੂਹ ਦੇ ਵਿੱਚ ਜਾਣ, ਬਸ ਜਿਉਣ ਚਾਹੇ ਮਰਨ, ਇਹੋ ਜਿਹੇ ਗਰੀਬ ਸਾਡੇ ਤੁਰੇ ਫਿਰਦੇ ਨੇ। ਜਦੋਂ ਬਾਈ ਜੀ ਮੈਨੂੰ ਇਸ ਪ੍ਰੋਗਰਾਮ ਦਾ ਪਤਾ ਲੱਗਿਆ, ਇਹ ਮੇਰੇ ਕੋਲੇ ਘਰੇ ਕੁੜੀ ਆਈ ਸੀਗੀ ਬੁੱਧਵਾਰ ਨੂੰ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੀ ਸਾਰੀ ਜੁੰਡਲੀ, ਹੈਲੋ,
ਹੈਲੋ, ਹਾਂਜੀ ਸਰ।
ਉਹ ਤੁਹਾਡੇ ਭਾਈ ਬਾਸ ਨਾਲ ਤਾਂ ਗੱਲ ਕਰਾ ਦਿਓ, ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ।
ਇਹ ਨਾਲ ਹੀ ਬੈਠੇ ਆ।
ਸਰ ਜੀ, ਤੁਸੀਂ ਦੱਸਿਆ ਹੀ ਨਹੀਂ ਸਵੇਰੇ, ਤੁਸੀਂ ਕਿਹਨਾਂ ਲਈ ਪੁੱਛਣਾ ਚਾਹੁੰਦੇ ਹੋ, ਕੀ ਗੱਲ ਦੱਸੋ ਤਾਂ ਸਹੀ।
ਆਹ ਜਿਹੜੀ ਕੁੜੀ ਨਾਲ ਗੱਲ ਕਰੋ ਜਿਹਨਾਂ 37 ਲੱਖ ਦੀ ਠੱਗੀ ਮਾਰੀ ਹੈ।
ਤੁਸੀਂ ਫਰਾਂਸਿਸ ਨਾਲ ਗੱਲ ਕਰਵਾਓ, ਉਹ ਤੁਹਾਡੇ ਨਾਲ ਹੀ ਹੈ, ਸਾਨੂੰ ਸਾਰਾ ਪਤਾ ਹੈ, ਠੀਕ ਹੈ ਨਾ?
ਕਰਾਓ ਜੀ।
ਜੇ ਕੋਈ ਹੋਰ ਫੋਨ ਕਰੇਗਾ ਨਾ ਤਾਂ ਉਹੀ ਫੋਨ ਚੱਕੇਗਾ।
ਠੀਕ ਹੈ ਸਰ, ਤੁਸੀਂ ਨਾਮ ਦੱਸੋ ਆਪਣਾ।
ਤੇ ਮੇਰਾ ਨਾਮ ਪੂਜਾ ਹੈ, ਮੇਰੇ ਹਸਬੈਂਡ ਦਾ ਨਾਮ ਅਮਰੀਕ ਸਿੰਘ ਹੈ।
ਨਾਮ ਤਾਂ ਦੱਸੋ ਆਪਣਾ।
ਜਿਹੜੀ ਇਹਨਾਂ ਨੇ ਪੁੱਛੋ ਨਾ ਵੀ ਠੱਗੀ ਮਾਰੀ ਹੋਈ ਹੈ ਜਿਹੜੀ 37,60,000 ਦੀ, ਉਹਦੇ ਰਿਗਾਰਡਿੰਗ ਗੱਲ ਕਰ ਰਹੇ ਨੇ। ਹਾਂਜੀ।
ਠੀਕ ਹੈ ਸਿਸਟਰ ਜੀ, ਕੋਈ ਗੱਲ ਨਹੀਂ।
ਹਾਂਜੀ, ਕੈਨੇਡਾ ਦੇ ਨਕਲੀ ਵੀਜ਼ੇ ਲਗਵਾਏ ਸੀ ਨਾ।
ਨਹੀਂ ਨਹੀਂ ਸਿਸਟਰ, ਏਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਬਿਲਕੁਲ।
ਇਹ ਜਿਹੜੀ ਸਾਰੀ ਤੁਹਾਡੀ ਗੱਲਬਾਤ ਆ, ਮੀਡੀਆ ਕਵਰ ਕਰ ਰਹੀ, ਜਲੰਧਰ ਖੜੇ ਆ।
ਅਸੀਂ ਇੰਨੀ ਦੁਨੀਆ 'ਚ ਖੜੇ ਆ, ਅਸੀਂ ਪਾਗਲ ਹਾਂ।
ਆਏ ਇੰਨੀ ਦੁਨੀਆ ਖੜੀ ਆ ਜਲੰਧਰ ਅਸੀਂ।
ਗੱਲ ਸੁਣੋ ਭਾਜੀ, ਤੁਸੀਂ ਸਰ ਨਾਲ
ਸੰਗਤ ਬਹੁਤ ਜ਼ਿਆਦਾ ਦੇਖ ਰਹੀ ਹੈ।
ਸੰਗਤ ਦੇਖ ਰਹੀ ਹੈ ਤੁਹਾਡਾ ਸਾਰਾ, ਮੈਂ ਸਾਰਾ ਮੀਡੀਆ 'ਚ ਰੱਖਿਆ ਹੋਇਆ ਕੰਮ।
ਹਾਂ, ਸਾਰਾ ਮੀਡੀਆ 'ਚ ਰੱਖਿਆ ਹੋਇਆ, ਇੱਕ ਤਾਂ ਜਲੂਸ ਆਪਣਾ ਕਿਉਂ ਕਢਵਾਈ ਜਾਂਦੇ ਹੋ, ਲੋਕਾਂ ਨਾਲ ਕਿਉਂ
ਸਰ ਜੀ
50-60 ਚੈਨਲ ਆਏ ਨੇ, 60-70 ਚੈਨਲ।
ਠੱਗੀਆਂ ਮਾਰਦੇ ਹੋ?
ਸਰ ਜੀ, ਮੇਰੀ ਗੱਲ ਸੁਣੋ, ਠੱਗੀ ਵਾਲੀ ਕੋਈ ਗੱਲ ਨਹੀਂ। ਤੁਸੀਂ ਸਵੇਰੇ ਕਾਲ ਕੀਤੀ ਨਾ, ਤੁਸੀਂ ਕੁਝ ਦੱਸਿਆ ਵੀ ਕਿਹਦੇ ਲਈ ਗੱਲ ਕਰਨੀ ਮੈਂ
ਦੱਸਿਆ ਜੇ ਪਿੱਠੀ ਦਾ ਗਿਆ, ਮੈਂ ਇੱਥੇ ਆਉਂਦਾ ਹੀ ਕਿਉਂ? ਪੈਸੇ ਦਾ ਵੀ ਪੈਸੇ ਦੇ ਦੇ, ਵੀ ਪੈਸੇ ਦੇ ਦੇ ਵਾਪਸ।
ਚਲੋ ਹੁਣ ਆ ਜਾਓ ਪੈਸੇ ਦੇ ਕੇ ਲੈ ਕੇ।
ਹਾਂ, ਹੁਣ ਲਿਆ ਪੈਸੇ, ਹੁਣ ਕੀ ਹੁੰਦਾ? ਲਿਆ ਦੇ ਪੈਸੇ ਦੇ ਵਾਪਸ।
ਹੁਣ ਕਿਹੜਾ ਬਿੱਲੀ ਨੱਸ ਗਈ ਹੈ? ਬਿੱਲੀ ਨੱਸ ਗਈ ਹੁਣ। ਹੁਣ ਲੈ ਆਓ, ਅਸੀਂ ਆ ਜਾਂਦੇ ਹਾਂ ਉੱਥੇ। ਦੱਸੋ, ਠੱਗੀਆਂ ਮਾਰਨੀਆਂ ਜਾਣਦੇ ਆ ਤੁਸੀਂ ਮੈਡਮ?
ਕਹਿ ਦਿੰਦੀ ਤੁਹਾਡੇ ਨਾਲ ਗੱਲ ਕਰਨ ਲਈ।
ਮੇਰਾ ਪੁੱਤ, ਮੇਰੀ ਧੀਏ, ਫੋਟੋ ਦਿਖਾਵਾਂਗੇ ਸਾਰਾ ਕੁਝ।
ਇਹਦੀ ਫੋਟੋ ਮੈਂ ਦਿਖਾ ਰਿਹਾ ਜੀ, ਇਹਦੀ ਫੋਟੋ ਦਿਖਾ, ਇਹਦੀ ਫੋਟੋ ਵੀ ਦਿਖਾਓ, ਇਹਦੀ ਫੋਟੋ ਦਿਖਾਓ, ਇਹਦੀ ਮੀਡੀਆ ਸਾਰੇ ਦੀ ਫੋਟੋ ਦਿਖਾ।
ਇਹ ਇਦਾਂ ਨਹੀਂ ਕਰੀਦਾ ਹੁੰਦਾ ਬੱਚੇ, ਸਾਡੀ ਧੀਆਂ ਵਰਗੀਆਂ। ਲੈ ਗਿਆ ਪੈਸੇ,
ਇਹ ਤੁਹਾਨੂੰ ਇਹਦੀ ਫੋਟੋ ਵੀ ਦਿਖਾਉਣਾ ਜੀ ਤੁਹਾਨੂੰ ਸਾਰੀ।
ਸਰ, ਹੋਲਡ ਕਰੋ, ਮੈਂ ਸਰ ਨਾਲ ਗੱਲ
ਕਰਾ ਕਰਾ ਸਰ ਨਾਲ ਗੱਲ ਕਰਾ, ਕਰਾ ਸਰ ਨਾਲ ਗੱਲ।
ਸਰ ਨਾਲ ਗੱਲ ਕਰਾ, ਫੇਰ ਨਾ ਕਹੀਂ ਸਰ ਦੇ ਕੋਲੇ ਆਏ ਨਾ ਕਿ
ਅਸੀਂ ਧੱਕਾ ਨਹੀਂ ਹੋਣ ਦੇਣਾ।
ਨੰਬਰ ਤੁਹਾਨੂੰ ਕਾਲ ਆ ਜਾਏਗੀ।
ਕਿਸੇ ਗਰੀਬ ਨਾਲ ਅਸੀਂ ਧੱਕਾ ਨਹੀਂ ਹੋਣ ਦੇਣਾਗਾ।
ਕਿਹੜੇ ਨੰਬਰ ਤੇ ਕਾਲ ਆਈ ਹੈ?
ਹੱਥ ਆ ਰਿਹਾ, ਹੱਥ ਆ ਰਿਹਾ।
ਇਹ ਸੰਗਤ ਜੀ ਉਹ ਲੋਕ ਬੰਦੇ ਹੈਗੇ ਆ ਜਿਹੜੇ ਠੱਗ ਲੋਕ।
ਕਰਾ।
ਸੰਗਤ ਜੀ, ਤੁਹਾਨੂੰ ਅਸੀਂ ਕਹਿੰਦੇ ਰਹਿੰਦੇ ਵੀ ਬਚ ਜਾਓ। ਆ ਕਰਾਰੀ ਕੱਢ ਰਹੀ ਕੁੜੀਆ।
ਫੋਨ ਕੱਟ ਦਿੱਤਾ।
ਫੋਨ ਕੱਟਦਾ।
ਹਾਂ, ਫੋਨ ਕੱਟਤਾ ਕਰਤਾ ਜੀ, ਭੱਜ ਗਏ ਜੀ ਫੋਨ ਤੋਂ ਤਾਂ ਡਰਦੇ ਬਹੁਤ ਜਦੋਂ ਸੱਚ
ਕੀ ਹੈ, ਕੌਣ ਹੈ ਇਹ? ਲੇਡੀ ਦਾ ਨਾਮ ਕੀ ਹੈ, ਕੌਣ ਹੈਗੀ ਹੈ?
ਇਹ ਮੂਹਰੇ ਰੱਖੀਆਂ ਹੋਈਆਂ ਨੇ ਜੀ ਇਹਨਾਂ ਨੇ ਮੂਹਰੇ ਰੱਖ।
ਇਹ ਫਰਾਂਸਿਸ ਹੈ, ਇਹ ankur narula ਹੈ, ਇਹ ਗੌਰਵ
ਮੂਹਰੇ ਜਿਹੜੇ ਚਮਚੇ ਜਿਹੇ ਰੱਖੇ ਹੁੰਦੇ ਉਹ ਆ ਕਰਸੀ ਦਾ ਲੋਕ ਕੇ ਵਿੱਚ ਮੇਰੇ ਅੱਗੇ
ਆਹ ਦਿਖਾ,
ਪ੍ਰਧਾਨ ਹੈ।
ਪਤੀਲੇ ਪਤਾਲੇ ਚ ਵੜ ਕੇ।
ਆਹ ਦਿਖਾ ਦੇ, ਦਿਖਾ ਦੇ ਫੋਟੋ। ਆਹ ਦੇਖੋ, ਆਹ ਖੜੀ ਆ ਸਾਰੀ ਜੁੰਡਲੀ ਜੀ, ਦਿਖਾ ਇੱਧਰ।
ਇਹ ankur narula ਹੈ, ਇਹ ਗੌਰਵ ਪ੍ਰਧਾਨ ਹੈ ਤੇ ਇਹ, ਹਾਂਜੀ, ਇਹ ਫਰਾਂਸਿਸ ਹੈ।
ਆਹ ਖੜਾ ਹੈ, ਆਹ ਕਰਕੇ ਦਿਖਾ ਦੇ ਫੋਟੋ ਨੂੰ।
ਆ ਲਓ ਜੀ,
ਆਹ ਖੜਾ ਜੀ,
ਇੱਧਰ ਵੀ ਦਿਖਾ ਦੇ ਜੀ, ਇੱਧਰ ਵੀ ਦਿਖਾ ਦੇ।
ਲਓ ਜੀ, ਲਓ।
ਕੌਣ ਹੈ ਫਰਾਂਸਿਸ? ਹੱਥ ਲਗਾ ਕੇ ਦਿਖਾਓ।
ਇਹ ਯੈਲੋ ਸ਼ਰਟ, ਯੈਲੋ ਜੈਕਟ ਵਾਲਾ,
ਆਹ ਖੱਟੀ ਜੀ ਯੈਲੋ ਸ਼ਰਟ ਵਾਲਾ।
ਇੱਧਰ ਨੂੰ ਵੀ ਕਰਿਓ ਜੀ, ਇੱਧਰ ਭੈਣ ਜੀ, ਇੱਧਰ ਕਰਿਓ।
ਹਾਂਜੀ, ਇਹ ਫਰਾਂਸਿਸ ਹੈ।
ਇਹ ਸਾਰੀ ਜੁੰਡਲੀ ਖੜੀ ਆ, ਤਾਂ ਦੇਖ ਲਓ ਜੀ। ਮੈਂ
ਅੱਗੇ ਅੱਗੇ ਹੋਰ ਬਹੁਤ ਵੱਡੀ ਠੱਗੀਆਂ ਦਾ ਮਤਲਬ ਕਿ ਪ੍ਰੋਗਰਾਮ ਇਹਨੇ ਬਣਾਇਆ ਹੋਇਆ, ਸਾਨੂੰ ਪਤਾ ਚੱਲਿਆ। ਹਾਂਜੀ,
ਇਹ ਦੱਸ ਬਈ, ankur narula ਦਾ ਚੇਲਾ ਹੈ।
ਇਹ ankur narula ministry ਦਾ ਸੇਵਾਦਾਰ ਹੈ।
ਕੀਤਾ ਜੀ ਬਾਹਰ ਜਾਣ ਦੇ ਨਾਲ ਤੇ 37 ਲੱਖ ਦੀ ਠੱਗੀ ਮਾਰੀ ਹੈ ਜੀ। 40 ਟਿਕਟਾਂ ਦੇ ਤੇ ਜਾਲੀ ਵੀਜ਼ਾ ਦਾ ਤਾਂ ਕੁੱਖ ਨਹੀਂ ਦਿੱਤਾ, ਬਸ ਪੈਸੇ ਲੈ ਲਏ, ਆਹ ਕੰਮ ਕੀਤਾ ਜੀ। ਹਾਂਜੀ
ਅੱਛਾ ਭਾਨੇ ਭਾਈ, ਅੱਜ ਦਾ ਜਿਹੜਾ ਮੁੱਦਾ ਇਹ ਸੀਗਾ ਕਿ ਇਹ ਹਵਾਲੇ ਦੇ ਰਾਹੀਂ ਜਿਹੜੀਆਂ ਇਹ ਮਿਨਿਸਟਰੀਜ਼ ਪੈਸੇ ਮੰਗਵਾ ਰਹੀਆਂ ਨੇ ਤੇ ਇਹਨਾਂ ਨੂੰ ਕਨਵਰਜਨ ਦੇ ਲਈ ਗਲਤ ਤਰੀਕੇ ਦੇ ਨਾਲ ਲਗਾਇਆ ਜਾ ਰਿਹਾ ਪੰਜਾਬ ਦੇ ਵਿੱਚ, ਉਹਦੇ ਲਈ ਅੱਜ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਜੇ ਈਡੀ ਕਾਰਵਾਈ ਨਹੀਂ ਕਰਦੀ, ਕੀ ਅਗਲਾ ਸਟੈਪ ਹੋਏਗਾ?
ਦੇਖੋ, ਸਾਡਾ ਅਸੀਂ ਅੰਦੋਲਨਕਾਰੀ ਬੰਦੇ ਆ, ਅਸੀਂ ਤਾਂ ਲੰਮੇ ਸਮੇਂ ਤੋਂ ਅੰਦੋਲਨ ਕਰਦੇ ਆਉਣਾ ਲੋਕਾਂ ਦੇ ਹਿੱਤਾਂ ਲਈ। ਅਸੀਂ ਤਾਂ ਅੰਦੋਲਨ ਕਰਾਂਗੇ, ਡਟ ਕੇ ਕਰਾਂਗੇ, ਨਾ ਅੰਦੋਲਨ ਡਟ ਕੇ ਵਿਰੋਧ ਕਰਾਂਗੇ, ਨਾ ਇਹਨਾਂ ਦਾ ਕਿਤੇ ਅਸੀਂ ਜਿਹੜਾ ਪ੍ਰੋਗਰਾਮ ਹੋਣ ਦੇਣਾ। ਸਾਡੇ ਪੰਜਾਬ ਦੇ ਵਿੱਚ ਇਹ ਕੰਮ ਨਹੀਂ ਚੱਲੂਗਾ।
ਬਾਈ ਜੀ ਦੇਖੋ, ਗਾਹਾਂ ਆਪਣੇ ਸ਼ਹੀਦੀ ਦਿਹਾੜੇ ਆ ਰਹੇ ਨੇ,
ਇਹ ਜੋ
ਹਾਂਜੀ
ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ
ਮੈਡਮ ਗੱਲ ਕਰ ਰਹੀ ਹੈ,
ਹਾਂਜੀ ਹਾਂਜੀ।
ਸਾਹਿਬਜ਼ਾਦਿਆਂ ਦੇ ਵੀ, ਤੇ ਇਹਨਾਂ ਨੇ ਢੋਲ ਢਮੱਕਿਆਂ ਦੇ ਨਾਲ ਜਿਹੜੀਆਂ
ਇਹ ਬਹੁਤ ਡਰਾਬੇ ਦਿੰਦੀ ਹੈ।
ਕੀ ਕਹਿੰਦੀ ਆ?
ਨਗਰ ਕੀਰਤਨ ਕੱਢਣੇ ਹੈਗੇ।
ਵੀਰ ਜੀ, ਇੱਕ ਤੁਹਾਨੂੰ ਛੋਟਾ ਜਿਹਾ ਸਵਾਲ ਦਿੰਦਾ, ਮੈਂ ਦੱਸਦਾ। ਮੈਂ ਪੂਰੇ ਯੂਰਪ ਦੇ ਵਿੱਚ ਜਿਹੜਾ ਕਿ ਯਿਸੂ ਮਸੀਹ ਦਾ ਪ੍ਰੋਗਰਾਮ ਮਨਾਏ ਜਾਂਦੇ ਨੇਗੇ, ਤੁਸੀਂ ਉੱਥੇ ਜਾ ਕੇ ਇਹ ਚੀਜ਼ ਦੇਖ ਲਓ ਇੱਕ ਸਕਿੰਟ।
ਆਹ ਕੁੜੀ ਦਾ ਦਿਖਾਓ।
ਤੁਸੀਂ ਉਹ ਜਿਵੇਂ ਇੱਥੇ ਰੋਡ ਜਾਮ ਕਰਦੇ ਨੇ, ਬਰਾਬਰ ਦਾ ਸਾਡੇ ਬਰਾਬਰ ਦੀ ਧੜਾ ਖੜਾ ਕਰਦੇ ਨੇ, ਉੱਧਰ ਜਮਾ ਨਹੀਂ ਕਰਦੇ ਜੀ ਉਹ।
ਇੱਥੇ ਆ ਕੇ ਬਰਾਬਰ ਆਪਣੀਆਂ ਵੱਡੀਆਂ ਵੱਡੀਆਂ ਝਾਕੀਆਂ ਕੱਢਣੀਆਂ, ਉਹ ਕੱਢਣੀਆਂ, ਰੋਡ ਜਾਮ ਕਰਨਾ, ਇਹ ਸਿਰਫ ਸਾਡੇ ਨਾਲ ਟਕਰਾਅ ਪੈਦਾ ਕਰਦੇ ਨੇ ਜੀ।
ਇਹਨਾਂ ਦੇ ਲਗਾਤਾਰ 3-4 ਦਿਨ ਇਹ ਜਿਹੜੇ ਸ਼ੋਭਾ ਯਾਤਰਾ ਜਿਹੜੀ ਲਗਾਤਾਰ 3 ਦਿਨ ਕੱਢਣੀ ਆ, ਔਰ
ਭਾਨੇ ਭਾਜੀ, ਪੈਸੇ ਦੀ ਗੱਲ ਕਰੀਏ, ਪੈਸੇ ਦੀ ਗੱਲ ਕਰੀਏ, ਜਿਹੜੀ ਇਹ ਫੰਡਿੰਗ ਆ ਰਹੀ ਆ।
ਹਾਂਜੀ ਬਿਲਕੁਲ ਜੀ, ਉਹਨਾਂ ਨੇ ਬਰਾਬਰ।
ਉਹਨਾਂ ਦਿਨਾਂ ਦੇ ਵਿੱਚ ਸਾਡੇ ਸ਼ਹੀਦੀ ਦਿਹਾੜੇ ਹੈਗੇ ਨੇ ਔਰ ਸਾਡੇ ਦਿਲਾਂ ਦੇ ਵਿੱਚ ਰੋਸ ਵੀ ਹੁੰਦਾ ਉਹਨਾਂ ਦਿਨਾਂ ਦੇ ਵਿੱਚ, ਤੇ
ਹਾਂਜੀ ਹਾਂਜੀ,
ਦੱਸਦੇ ਕਰਦੀ
ਉਹਨੂੰ ਲੈ ਕੇ ਤੁਸੀਂ ਕੀ ਕਾਰਵਾਈ ਕਰੋਗੇ?
ਉਹਨੂੰ ਲੈ ਕੇ ਅਸੀਂ ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੀ ਪੰਜਾਬ ਸਰਕਾਰ, ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਸਖਤ ਐਕਸ਼ਨ ਲੈਣ।
ਸਾਈਡ ਤੇ ਕਰ ਲਓ ਸਾਰੀ ਫੌਜ ਯਾਰ।
ਜੇਕਰ ਉਹ ਨਹੀਂ ਲੈਂਦੇ, ਅਸੀਂ ਆਪਣੇ ਇਲਾਕੇ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਇਹ ਕੰਮ ਨਹੀਂ ਹੋਣ ਦੇਵਾਂਗੇ।
ਪਰ ਪਿੱਛੇ ਜੀ ਇਸੇ ਚੀਜ਼ ਨੂੰ ਲੈ ਕੇ ਇੱਕ
ਭਾਨੇ ਭਾਜੀ, ਜਿਹੜੀ ਇਹ ਫੰਡਿੰਗ ਕੀਤੀ ਜਾ ਰਹੀ ਹੈ, ਜਿਹੜੀ ਇਹ ਫੰਡਿੰਗ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਜੇ ਕਹੀਏ ਜਲੰਧਰ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡੀ ਮਿਨਿਸਟਰੀ ਜਿਹੜੀ ਇੱਕ ਦੇਖਣ ਨੂੰ ਮਿਲ ਰਹੀ
ਜਲੰਧਰ ਦੇ
ਚਲੋ ਉੱਧਰ ਚੱਲੀਏ।
ਹੈ, ਪ੍ਰਾਪਰਟੀਆਂ ਖਰੀਦੀਆਂ ਜਾ ਰਹੀਆਂ ਨੇ, ਉੱਤੇ ਕੀ ਕਹੋਗੇ?
ਦੇਖੋ, ਇਹਦੇ ਉੱਪਰ ਮੈਂ ਤਾਂ ਜਲੰਧਰ ਦੇ ਵਾਸੀਆਂ ਨੂੰ ਹੀ ਗੱਲ ਕਹਿਣਾ ਚਾਹਣਾ, ਦੁਆਬੇ ਦੇ ਸਾਰੇ ਏਰੀਏ ਨੂੰ ਵੀ ਤੁਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰੋ, ਡਟ ਕੇ ਇਸ ਚੀਜ਼ ਦੀ ਲੜਾਈ ਲੜੋ, ਕਿਉਂਕਿ ਇੱਧਰ ਜਿਹੜਾ ਲੜਨ ਵਾਲੇ ਲੋਕ ਬੜੇ ਘੱਟ ਨੇਗੇ, ਇਸ ਸਮਝੋ ਨਹੀਂ ਚਾਹੀਦਾ ਗੱਲ। ਸਾਡੇ ਲੋਕ ਜਿਹੜੇ ਬੇਸ਼ੱਕ ਸਾਨੂੰ ਬੈਕਵਰਡ ਕਹਿ ਦੇਣ, ਸਾਡੇ ਲੋਕ ਆਪਣੇ ਹੱਕਾਂ ਪ੍ਰਤੀ ਬਹੁਤ ਜਾਗਰੂਕ ਨੇਗੇ। ਜਲੰਧਰ ਦੇ ਲੋਕ ਜਿਹੜੇ ਬਹੁਤ ਘੱਟ ਜਾਗਰੂਕ ਨੇਗੇ। ਧੰਨਵਾਦ।
ਅੱਜ ਜਿਹੜਾ ਪੁਤਲਾ ਵੀ
ਤੇ ਭਾਨੇ ਬਾਈ, ਹੁਣ ਕਨਵਰਜਨ ਨੂੰ ਕਿਵੇਂ ਰੋਕੋਗੇ ਜਿਹੜਾ ਗੈਰ ਕਾਨੂੰਨੀ ਹੋ ਰਿਹਾ?
ਰੋਕਾਂਗੇ ਜੀ, ਰੋਕਾਂਗੇ ਅਸੀਂ। ਦੇਖੋ, ਸਭ ਤੋਂ ਰੋਕਿਆ ਕਿਵੇਂ ਜਾਊਗਾ, ਸਭ ਤੋਂ ਵੱਡਾ ਸਵਾਲ ਇਹੀ ਹੈ।
ਜੀ,
ਜਿਹੜਾ ਸਾਡਾ ਅਨਪੜ੍ਹ, ਸਾਡਾ ਬੜਾ ਕਿਸਾਨ ਮਜ਼ਦੂਰ ਭਾਈਚਾਰਾ, ਸਾਨੂੰ ਉਹਦੀ ਬਾਂਹ ਫੜਨ ਦੀ ਜ਼ਰੂਰਤ ਆ, ਸਾਨੂੰ ਉਹਦੀਆਂ ਮੁਸ਼ਕਲਾਂ ਸੁਣਨ ਦੀ ਜ਼ਰੂਰਤ ਆ, ਸਾਨੂੰ ਸੱਚ ਦੱਸਣ ਦੀ ਜ਼ਰੂਰਤ ਆ ਵੀ ਸਾਡੀ ਬਾਣੀ ਕੀ ਸਿਖਾਉਂਦੀ ਆ, ਸਾਡੇ ਗੁਰੂਆਂ ਪੀਰਾਂ ਦਾ ਸਿਧਾਂਤ ਕੀ ਆ, ਸਾਡੇ ਰਿਸ਼ੀਆਂ ਮੁਨੀਆਂ ਦਾ ਸਿਧਾਂਤ ਕੀ ਆ, ਸਾਨੂੰ ਉਹ ਸਿਧਾਂਤ ਦੱਸਣਾ ਪੈਣਾ।
ਜਿਹੜੇ ਲੋਕ ਆਪਣਾ ਧਰਮ ਛੱਡ ਕੇ ਦੂਜੇ ਧਰਮ ਵੱਲ ਨੂੰ ਰੁਖ ਕਰਦੇ ਪਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਣਾ ਮੂਲ ਪਛਾਣੋ ਭਾਈ, ਸੱਚ ਕੀ ਆ, ਸੱਚ ਪਿੱਛੇ ਲੱਗੋ।
ਗੱਲ ਧਰਮ ਪਰ
ਜੇਕਰ ਤੁਸੀਂ ਇਹ ਕਹਿੰਦੇ ਨੇ ਕਿ ਇਹ ਕਹਿੰਦੇ ਨੇ ਅਸੀਂ ਫੂਕਾਂ ਮਾਰ ਕੇ ਇਲਾਜ ਕਰ ਦੇਣਾ, ਕਿਹਦਾ ਇਲਾਜ ਹੋਇਆ? ਕਿਸੇ ਦਾ ਇਲਾਜ ਨਹੀਂ ਹੋਇਆ।
ਗੱਲ ਕਨਵਰਜਨ ਦੀ ਹੋ ਰਹੀ ਹੈ, ਪਰ ਜਿਹੜੇ ਲੋਕ ਇਹ ਆਪਣੇ ਧਰਮ ਨੂੰ ਛੱਡ ਕੇ ਉਹਨਾਂ ਦੇ ਧਰਮ ਦੇ ਵਿੱਚ ਜਾਂਦੇ ਨੇ, ਉਹ ਆਪਣੀ ਜਿਹੜੀ ਪਛਾਣ ਆ, ਪਿਛੋਕੜ ਪਛਾਣ ਆ, ਉਹ ਨਹੀਂ ਛੱਡਦੇ।
ਦੇਖੋ, ਪਿਛੋਕੜ ਪਛਾਣੇ ਤਾਂ ਸਿਰਫ ਨਹੀਂ, ਤੁਸੀਂ ਦੇਖੋ ਜਦੋਂ ਇੱਕ ਚੀਜ਼ ਦੇ ਵਿੱਚ ਮਿਕਸ ਹੀ ਕਰ ਲਿਆ ਸਭ ਕੁਝ, ਹੌਲੀ ਹੌਲੀ ਇਹਨਾਂ ਦਾ ਬੜਾ ਤਰੀਕਾ ਹੈ ਜੀ।
ਕਿਉਂਕਿ ਜੇ ਮੰਨ ਲਓ ਕੋਈ ਸਰਦਾਰ ਭਾਈ ਭਰਾ ਸਾਡਾ ਉਧਰ ਚਲ ਜਾਂਦਾ, ਦੂਸਰੇ ਪੱਗ ਲਾਉਣੋਂ ਨਹੀਂ ਛੱਡਦਾ, ਮਗਰੋਂ ਸਿੰਘ ਲਾਉਣੋਂ ਨਹੀਂ ਹਟਦਾ, ਇਸ ਚੀਜ਼ ਨੂੰ ਕਦੇ ਕਿੱਦਾਂ?
ਓਏ ਖੋਲ, ਦੇਖੋ ਇਹ ਹੌਲੀ ਹੌਲੀ ਚੀਜ਼ ਹੁੰਦੀ ਹੁੰਦੀ ਹੈ। ਇਹਨਾਂ ਨੇ ਜਿਵੇਂ ਹੁਣ ਆਪਣੇ ਚ ਕਨਵਰਟ ਕਰ ਲਿਆ, ਹੌਲੀ ਹੌਲੀ ਆਪਣੇ ਦੇ ਵਿੱਚ ਹੀ ਰਲਾ ਲੈਂਦੇ ਨੇਗੇ। ਇਸ ਕਰਕੇ ਸਾਨੂੰ ਪਹਿਲਾਂ ਹੀ ਜਿਹੜੀ ਕਿ ਬਿਮਾਰੀ ਫੈਲ ਰਹੀ ਹੈ, ਸਾਨੂੰ ਪਹਿਲਾਂ ਇਸ ਦਾ ਵਿਰੋਧ ਕਰਨਾ ਚਾਹੀਦਾ।
ਠੀਕ
ਠੱਗੀ ਮਾਰੀ ਆ ਗਈ ਕੁੜੀ, ਦੇਖੋ ਕਿੰਨੇ ਲੱਖ ਦੀ ਠੱਗੀ ਮਾਰੀ ਦੱਸ ਭੈਣੇ।
ਆਰਾਮ ਨਾਲ, ਆਰਾਮ ਨਾਲ।
37,60,000।
ਨਾਮ ਕੀ ਹੈ ਤੁਹਾਡਾ?
ਤੈਨੂੰ ਕੋਈ ਡਰਨ ਦੀ
ਇੱਕ ਮਿੰਟ,
ਅਸੀਂ ਖੜੇ ਆ
ਲੋੜ ਨਹੀਂ, ਡਟ ਕੇ ਦੱਸ ਕਿਹੜਾ
ਤੁਹਾਡਾ ਨਾਮ ਕੀ
ਤੇਰੇ ਨਾਲ।
ਗੌਰਵ ਆ ਉਹ, ਕਿਵੇਂ
ਆਰਾਮ ਨਾਲ, ਆਰਾਮ ਨਾਲ,
ਨਾਮ ਕੀ ਹੈ ਭੈਣ ਜੀ?
ਗੱਲ ਕੀ ਉਹਨਾਂ ਗੱਲ ਕਰੀ ਸੀ।
ਭੈਣ ਜੀ ਨਾਮ ਕੀ ਆ?
ਤੁਹਾਡਾ ਨਾਮ ਕੀ ਹੈ ਜੀ? ਨਾਮ ਕੀ ਹੈ?
ਮਾੜਾ ਇੱਕ ਮਿੰਟ
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪੂਜਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਆ ਦਿਖਾਇਓ ਮਾੜਾ, ਪੈਸਿਆਂ ਦਾ ਸਬੂਤ ਦਿਖਾਇਓ, ਪੈਸਿਆਂ ਦਾ
ਹਾਂਜੀ।
ਸਾਰਾ ਕੁਝ ਲੈ ਗਿਆ।
ਸਾਰਾ ਕੁਝ ਦਿਖਾਉਣਗੇ।
ਆਰਾਮ ਨਾਲ ਕਰੋ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਯਾਰ।
ਮੈਂ ਤੁਹਾਨੂੰ
ਆਪਾਂ ਇਨਸਾਫ ਦਿਵਾਉਣਾ, ਇਨਸਾਫ ਕਰਨਾ, ਹੱਕ ਦੀ ਲੈਣਾ ਆਪ।
ਰਾਮ ਜੀ,
ਇਹਨਾਂ ਦੀਆਂ ਜਿਹੜੀਆਂ ਪਖੰਡਬਾਜ਼ ਬੰਦ ਹੋਣਾ ਚਾਹੀਦਾ ਹੈਗਾ ਜ਼ਰੂਰੀ।
ਹਾਂ ਹਾਂ, ਆਰਾਮ ਨਾਲ, ਆਰਾਮ ਨਾਲ,
ਤੈਨੂੰ ਗੌਰਵ ਨੇ ਕੀ ਕਹੇ, ਡਟ ਕੇ, ਤੈਨੂੰ ਕੋਈ ਡਰਨ ਦੀ ਲੋੜ ਨਹੀਂ,
ਕੀ ਗੱਲ ਕੀ ਹੋਈ ਸੀ ਕਿ ਕਿੱਦਾਂ ਪੈਸੇ
ਉਹ ਤੂੰ ਡਰਨਾ ਨਹੀਂ ਹੈਗਾ, ਅਸੀਂ ਤੇਰੇ ਨਾਲ ਖੜੇ ਆ,
ਅਸੀਂ ਤੇਰੇ ਨਾਲ ਖੜੇ ਹਾਂ।
ਕਿੱਦਾਂ ਮੰਗ ਕੀਤੀ ਸੀ ਕਿ ਪੈਸਿਆਂ ਦੀ, ਸਾਰਾ ਕੁਝ
ਬੇਫਿਕਰ ਰਹਿ।
ਬਾਹਰ ਜਾਣ ਦੇ ਨਾਂ ਤੇ ਕੀ ਕਰਿਆ ਬਾਈ ਜੀ?
ਦੱਸੋ।
ਕਹਿੰਦੇ ਤੈਨੂੰ ਬਾਹਰ ਭੇਜਾਂਗੇ। 37 ਲੱਖ ਰੁਪਇਆ, ਕਿੰਨੇ ਦੀ? 34 ਕਿ 37?
37 ਲੱਖ 60 ਹਜ਼ਾਰ।
37 ਲੱਖ ਦੀ, 37 ਲੱਖ 60 ਹਜ਼ਾਰ ਦੀ ਇਹਨਾਂ ਨੇ ਠੱਗੀ ਮਾਰੀ ਆ ਬਾਹਰ ਭੇਜਣ ਦੇ ਨਾਂ ਤੇ। ਜਦੋਂ ਇਹ ਕੰਪਲੇਂਟ ਕਰਨ ਲਈ ਗਈ, ਕੋਈ ਇਹਦੀ ਕਾਰਵਾਈ ਨਹੀਂ ਹੋਈ। ਕਿੱਥੇ ਕਰੀ ਸੀ ਦੱਸ ਰਾਜੇ ਸਮਾਰਾ ਜੀ ਖੁੱਲ ਕੇ।
ਅੰਬਾਲਾ ਕੀਤੀ ਹੈ।
ਅੱਛਾ, ਇੱਕ ਮਿੰਟ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਪੂਜਾ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਕੀ ਗੱਲਬਾਤ ਹੋਈ ਸੀ, ਸਾਰੀ ਗੱਲ ਦੱਸੋ ਆਪਣੀ।
ਅਸੀਂ ਹਰਿਆਣੇ ਦੇ ਰਹਿਣ ਵਾਲੇ ਹਾਂ।
ਅਸੀਂ ਅੰਬਾਲਾ ਜ਼ਿਲ੍ਹਾ ਹੈ ਸਾਡਾ ਤੇ ਅਸੀਂ ਇੱਥੇ ਸੇਵਾਦਾਰ ਹੈ ankur narula ministry ਦਾ ਫਰਾਂਸਿਸ ਮਸੀਹ। ਉਹਨੇ ਹਾਂਜੀ, ਜਲੰਧਰ ਆਏ ਸੀਗੇ ਅਸੀਂ ਤੇ ਉਹਨੇ ਕਿਹਾ ਵੀ ਉਹ ਇਜ਼ਰਾਈਲ ਦੇ ਟੂਰ ਲੈ ਕੇ ਜਾਂਦਾ ਹੈ ਤੇ ਉਹ ਫਿਰ ਉਹਨੇ ਕਿਹਾ ਵੀ ਮੈਂ ਕੈਨੇਡਾ ਦਾ ਵੀਜ਼ਾ ਲਗਵਾਵਾਂਗਾ।
ਹਾਂਜੀ ਆਉਂਦੇ ਸੀਗੇ?
ਉਹਨਾਂ ਫਿਰ ਸਾਨੂੰ ਝੂਠੀ ਮਤਲਬ ਕਿ ਨਕਲੀ ਟਿਕਟਾਂ ਦਈਆਂ ਸਾਨੂੰ ਤੇ ਨਕਲੀ ਜਿਹੜੇ ਸਟਿੱਕਰ ਹੁੰਦੇ ਆ ਉਹ ਲਗਵਾ ਕੇ ਦਿੱਤੇ ਸਾਨੂੰ। ਫਿਰ ਉਹਨੇ ਸਾਡੇ ਤੋਂ ਸਾਰੇ ਪੈਸੇ ਲੈ ਲਏ। ਫਿਰ ਅਸੀਂ ਜਦੋਂ ਫਿਰ ਅਸੀਂ ਭੇਜਣ ਦੇ ਨਾਂ ਤੇ 5 ਦਿਨ 10 ਦਿਨ ਇਦਾਂ ਹੀ ਕਰਦਾ ਰਿਹਾ ਤੇ ਹਜੇ ਤੱਕ। ਫਿਰ ਉਹਦੇ ਬਾਅਦ ਅਸੀਂ ਜੋ ਗੌਰਵ ਪ੍ਰਧਾਨ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਖੋਲੀ ਹੋਈ ਹੈ, ਅਸੀਂ ਉਹਨਾਂ ਦੇ ਕੋਲ ਹੈਲਪ ਲਈ ਗਏ ਵੀ ਇਹਨੇ ਸਾਡੇ ਨਾਲ ਇਦਾਂ ਦੀ ਠੱਗੀ ਕੀਤੀ ਹੈ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਸਾਡੇ ਨਾਲ ਉਹਨਾਂ ਨੇ ਸਾਰਿਆਂ ਨੇ ਅੱਜ ਇੰਨੇ ਮਹੀਨੇ ਹੋ ਗਏ ਕੋਈ ਸਾਡੀ ਮਦਦ ਨਹੀਂ ਕੋਈ, ਬਲਕਿ ਸਾਨੂੰ। ਹਾਂਜੀ,
ਇਹ ਦੱਸੋ ਤੁਹਾਡੇ ਕੋਲ ਚਰਚ ਵਿੱਚ ਬਾਹਰ ਲਿਜਾਣ ਲਈ ਪੈਸੇ ਕਿੰਨੇ ਮੰਗੇ ਸੀ, ਬੰਦਾ ਕੌਣ ਸੀ?
ਫਰਾਂਸਿਸ ਹੈ, ਸੇਵਾਦਾਰ ਹੈ ankur narula ministry ਦਾ, ਫਰਾਂਸਿਸ ਮਸੀਹ ਹੈ। ਕਮਲ ਪਾਸਟਰ, ਸਾਰੇ ਪਾਸਟਰ ਨਾਲ ਮਿਲੇ ਹੋਏ ਨੇ।
ਤੁਹਾਨੂੰ ਕਿੱਦਾਂ ਮਿਲੇ ਜੀ ਇਹ?
ਇਹ ਚਰਚ 'ਚ ਹੀ ਮਿਲੇ ਸੀਗੇ।
ਤੁਸੀਂ ਇੱਥੇ ਸੇਵਾ ਕਰਨ ਆਉਂਦੇ ਸੀ?
ਨਹੀਂ, ਸੇਵਾ ਨਹੀਂ, ਅਸੀਂ ਵੈਸੇ ਆਏ ਸੀਗੇ।
ਅੱਛਾ ਭੈਣ ਜੀ, ਤੁਸੀਂ
ਹਾਂਜੀ, ਅਸੀਂ ਹਾਂਜੀ।
ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਅਸੀਂ ਪੈਸੇ ਦਿੱਤੇ ਤੇ ਸਟਿੱਕਰ ਜਾਲੀ ਲਗਾਏ, ਉਹਨਾਂ ਦਾ ਕੋਈ ਸਬੂਤ ਹੈ?
ਹਾਂਜੀ, ਬਿਲਕੁਲ ਹੈਗੇ ਸਰ। ਹਾਂਜੀ, ਸਾਡੀ ਜਿੰਨੀ ਸਾਰੀ ਪੇਮੈਂਟ ਹੈ ਨਾ, ਅਕਾਊਂਟ ਦੀ ਪੇਮੈਂਟ ਹੈ ਸਰ। ਅਸੀਂ 1 ਰੁਪਿਆ ਵੀ ਆਪਣੇ ਮਤਲਬ ਕਿ ਉੱਦਾਂ ਨਹੀਂ ਦਿੱਤਾ, ਕੈਸ਼ ਨਹੀਂ ਅਸੀਂ ਦਿੱਤਾ।
ਹਾਂ, ਸਾਰੀ ਹੈ।
ਇਹ ਸਰ, ਇਹ ਮੈਮ 12 ਅਕਤੂਬਰ ਦਾ ਸਟਿੱਕਰ ਹੈਗਾ। ਹਾਂਜੀ, ਅਕਤੂਬਰ ਦਾ ਸਟਿੱਕਰ ਹੈ। ਹਾਂਜੀ, ਤੇ ਉਹ ਜਿਹੜੀ ਟਿਕਟਾਂ ਨੇ ਉਹ ਉਹਦੇ ਕੋਲ ਹੀ ਆ। ਬਾਕੀ ਹੋਰ ਵੀ ਕਈ ਫੈਮਿਲੀਜ਼ ਨੇ ਮੈਮ, ਅਸੀਂ ਇਕੱਲੇ ਨਹੀਂ ਹੈਗੇ, ਬਾਕੀ ਹੋਰ ਵੀ ਬਹੁਤ ਸਾਰੀ ਫੈਮਿਲੀ।
ਨਹੀਂ, ਸਾਡਾ ਤਾਂ
ਮੇਰੇ ਲਈ ਵੀ ਤੁਹਾਨੂੰ ਕਿਹਾ ਗਿਆ ਸੀ?
ਨਹੀਂ ਨਹੀਂ ਸਰ, ਧਰਮ ਵਾਸਤੇ ਨਹੀਂ, ਅਸੀਂ ਜੋ ਮਤਲਬ ਕਿ ਜੋ ਗੱਲ ਹੈ ਨਾ ਬਾਹਰ ਜਾਣੇ ਵਾਸਤੇ। ਹਾਂਜੀ, ਇਹ ਫਰਾਂਸਿਸ ਹੈ ਜੋ।
ਨਹੀਂ, ਇੱਕ ਚੀਜ਼ ਤੁਸੀਂ ਜ਼ਰੂਰ ਕਲੀਅਰ ਕਰਿਓ, ਮੇਰੀ ਗੱਲ ਸੁਣੋ। ਦੇਖੋ, ਅਸੀਂ ਤੁਹਾਡੇ ਹੱਥ ਤੇ ਵੀ ਓਮ ਲਿਖਿਆ ਹੋਇਆ ਹੈ ਨਾ। ਹਾਂਜੀ। ਤੁਸੀਂ ਇੱਕ ਚੀਜ਼ ਤਾਂ ਹੈਗੀ ਆ ਜਿਹੜੀ ਮੇਰੇ ਕੋਲੇ ਘਰੇ ਇਹਨਾਂ ਨੇ ਗੱਲ ਜਾ ਕੇ ਦੱਸੀ ਆ, ਮੈਂ ਹੁਣ ਮੇਰੇ ਕੋਲੇ ਘਰੋਂ ਆਏ ਨੇ, ਪੁੱਛ ਲਓ ਇਹਨਾਂ ਨੂੰ। ਠੀਕ ਹੈ, ਇਹਨਾਂ ਦਾ ਜਿਹੜਾ ਕਿ ਉਹ ਗੱਲਾਂ ਦੇ ਵਿੱਚ ਲਾ ਕੇ ਹੁਣ ਕਈ ਵਾਰੀ ਇਹ ਚੀਜ਼ ਹੋ ਜਾਂਦਾ ਵੀ ਜਵਾਕ ਡਰ ਜਾਂਦੇ ਨੇ ਕਿ ਠੀਕ ਹੈ ਸਾਡੀ ਬੱਚੀ ਆ, ਭੈਣ ਆ, ਇਹਨਾਂ ਨੂੰ ਉਧਰ ਨੂੰ ਲੈ ਕੇ ਗਏ ਨਾ, ਤਾਂ ਹੀ ਤਾਂ ਇੱਥੇ ਇਹਨਾਂ ਦਾ ਆਉਣ ਜਾਣ ਬਣਿਆ। ਇਹਨਾਂ ਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਬਾਹਰ ਲੈ ਕੇ ਜਾ ਰਹੇ ਆ, ਇਹ ਕਰ ਰਹੇ ਆ, ਉਹ ਕਰ ਰਹੇ ਆ, ਇਹਨਾਂ ਨੇ ਸਭ ਕੁਝ ਇਹ ਕੀਤਾ ਜੀ। ਇਹ ਸਾਡੇ ਸਾਰੇ ਲੋਕਾਂ ਨੂੰ ਪਿੱਛੇ ਲਾ ਰਹੇ ਨੇਗੇ। ਮੈਂ ਜਦੋਂ ਇਹਨਾਂ ਨਾਲ ਗੱਲ ਕਰੀ ਪਹਿਲਾਂ, ਜਿਹੜੀ ਮੇਰੀ ਇਹਨਾਂ ਕੋਲ ਜਾ ਕੇ ਗੱਲ ਕਹੀ ਵੀ ਗੌਰਵ ਨੇ ਜ਼ਿੰਮੇਵਾਰੀ ਲਿੱਤੀ, ਗੌਰਵ ਨੇ ਦਵਾਏ ਕਿਉਂ ਨਹੀਂ ਫਿਰ ਪੈਸੇ?
5 ਨੰਬਰ ਚੌਂਕੀ ਦਰਖਾਸਤ। ਚੱਲੀਏ ਸਰ, ਆਪਾਂ ਬਾਅਦ ਕਰ ਲੈਂਦੇ ਹਾਂ ਕੁੜੀਆਂ ਨੂੰ ਬੇਟਾ ਦੇ ਦਿਆ।
ਸਾਰਾ ਕੁਝ ਹੋਇਆ, ਤੁਸੀਂ ਆਪ ਦੇਖਿਆ ਕਿ ਉਹ ਠੀਕ ਸੀ?
ਅਸੀਂ ਕਾਨੂੰਨ ਦੇ ਮੁਤਾਬਕ।
ਕਿਉਂਕਿ ਤੁਹਾਨੂੰ ਪਤਾ ਪਿੱਛੇ ਵੀ ਇੱਕ ਹਾਦਸਾ ਹੋਇਆ ਸੀ, ਪੁਲਿਸ ਮੁਲਾਜ਼ਮ ਝੁਲਸਿਆ ਸੀਗਾ, ਇੱਥੇ ਵੀ ਕਿਸੇ ਨਾਲ ਹਾਦਸਾ ਹੋ ਸਕਦਾ ਸੀਗਾ ਜਿਸ ਤਰ੍ਹਾਂ ਪੁਤਲਾ ਡਿੱਗਿਆ।
ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਕਰਦੇ।
ਕੀ ਕਾਰਵਾਈ ਹੋਏਗੀ? ਕਿਉਂਕਿ ਕਾਨੂੰਨ ਤਾਂ ਇੱਥੇ ਖੜਾ ਹੈ, ਕਿਉਂਕਿ ਕਾਨੂੰਨ ਦੇ ਸਾਹਮਣੇ ਸਾਰਾ ਕੁਝ ਹੋਇਆ, ਕਾਨੂੰਨ ਹੁਣ ਕੋਈ ਨਹੀਂ ਕਾਰਵਾਈ ਕਰ ਰਿਹਾ।
ਆ ਰਹੇ ਅਫਸਰ ਆ ਰਹੇ ਆ।
ਪ੍ਰੋਟੈਸਟ ਦੀ ਆੜ ਦੇ ਵਿੱਚ ਪੈਟਰੋਲ ਬੋਤਲਾਂ 'ਚ ਪਾਇਆ ਗਿਆ, ਤੁਹਾਡੇ ਸਾਹਮਣੇ ਛਿੜਕਿਆ ਗਿਆ ਪੁਤਲੇ ਦੇ ਉੱਪਰ। ਜੇ ਕੋਈ ਉਸ ਦੇ ਵਿੱਚ ਝੁਲਸ ਜਾਂਦਾ, ਕੌਣ ਜ਼ਿੰਮੇਵਾਰ ਸੀ? ਮੈਨੂੰ ਇਸ ਗੱਲ ਦਾ ਸਿਰਫ ਜਵਾਬ ਦਿਓ।
ਅਸੀਂ ਜੋ ਬਣਦੀ ਕਾਰਵਾਈ ਕਰ ਰਹੇ ਹਾਂ, ਠੀਕ ਹੈ, ਉਹ ਦੱਸੋ।